ਐ ਤਾਂ ਮੈਂ ਰੋਜ਼ ਜੈ ਕਰੇ ਲਾਈ ਜਾਂਦਾ, ਰਾਜ ਕਰੇਗਾ ਖਾਲਸਾ। ਕਿੱਥੋਂ ਕਰੂੰਗਾ ਜੇ ਅਸੀਂ ਖਾਲਸੇ ਦੇ ਰੂਪ 'ਚ ਨਹੀਂ ਰਹਿਣਾ?
ਜਿਹੜਾ ਕਦੇ ਸਰਪੰਚ ਨਹੀਂ ਬਣਿਆ ਸੋ ਐਮਐਲਏ ਬਣ ਗਿਆ। ਲੋਕਾਂ ਨੇ ਬਦਲਾਅ ਲਿਆ ਤਾਂ ਲੋਕ ਹੁਣ ਸੋਚਦੇ ਆ।
ਜਿਹੜੇ ਮੈਰਿਟ ਦੇ ਆਧਾਰ ਤੇ ਨੌਕਰੀਆਂ ਦੇ ਰਹੇ ਨੇ ਗਰੀਬਾਂ ਨੂੰ, ਨਹੀਂ ਤਾਂ ਕੋਈ ਪੁੱਛਦਾ ਹੀ ਨਹੀਂ ਸੀ।
ਸਾਨੂੰ ਬਿਜਲੀ ਮਾਫ ਹੋ ਗਈ, ਇਹੀ ਵਧੀਆ ਲੱਗਦੀ ਹੈ ਮੁਝੇ।
ਗੱਲਾਂ ਕਰੀ ਚੱਲੋ ਜੀ, ਕਣਕ ਕਣਕ ਫ੍ਰੀ, ਫਲਾਣਾ ਫ੍ਰੀ, ਫ੍ਰੀ ਨਾਲ ਕੀ ਹੋ ਜਾਊਗਾ? ਕੰਮ ਦਵੋ। ਜੇ ਅਸੀਂ 25-30 ਹਜ਼ਾਰ ਬੱਚੇ ਨੂੰ ਕਮਾਉਣ ਜੋਗੇ, ਸਾਨੂੰ ਲੋੜ ਨਹੀਂ ਕਿਸੇ ਫ੍ਰੀ ਦੀ।
ਸੁਖਬੀਰ ਬਾਦਲ ਕਹਿੰਦਾ ਵੀ ਖੇਤਰੀ ਪਾਰਟੀ ਲਿਆਓ।
ਸੁਹਾ ਸਾਲਾ ਠੱਗ ਹੈ ਮਾਂ।
ਵੀ ਇਹ ਸਰਕਾਰ ਜਿੱਥੇ ਚਾਹੁੰਦੀ ਹੈ, ਗੱਲਾਂ ਜ਼ਿਆਦਾ ਮਾਰਦਾ, ਕੰਮ ਨਹੀਂ ਇਹ ਤੇ ਇੰਨਾ ਹੋ ਰਿਹਾ।
ਪ੍ਰੋਗਰਾਮ ਰੌਣਕ ਸੱਥਾਂ ਦੀ ਤਹਿਤ ਅੱਜ ਅਸੀਂ ਪਹੁੰਚੇ ਹਾਂ ਫਤਿਹਗੜ੍ਹ ਸਾਹਿਬ ਦੇ ਪਿੰਡ ਭੱਟ ਮਾਜਰਾ, ਜਿੱਥੇ ਸੱਥ ਵਿੱਚ ਸਾਨੂੰ ਬਜ਼ੁਰਗ ਨਜ਼ਰ ਆਏ। ਵੱਖ-ਵੱਖ ਵਿਸ਼ਿਆਂ ਨੂੰ ਲੈ ਕੇ ਗੱਲਬਾਤ ਕਰਾਂਗੇ। ਅੰਕਲ ਜੀ, ਕੀ ਨਾਮ ਹੈ?
ਅਵਤਾਰ ਸਿੰਘ।
ਠੀਕ ਹੈ ਅੰਕਲ ਜੀ, ਤੁਸੀਂ ਪਿਛਲੀਆਂ ਸਰਕਾਰਾਂ ਵੀ ਦੇਖੀਆਂ, 4 ਸਾਲ ਨਵੀਂ ਨੂੰ ਵੀ ਹੋ ਚੱਲੇ, ਕੋਈ ਬਦਲਾਅ ਫਰਕ ਨਜ਼ਰ ਆ ਰਿਹਾ?
ਬਦਲਾਅ ਦਾ ਕੋਈ ਖਾਸ ਨਹੀਂ ਹੈਗਾ, ਯਾਨੀ ਇਹਨਾਂ ਨੇ ਜਿਹੜੀ ਬਿਜਲੀ ਫ੍ਰੀ ਕਰੀ ਆ ਉਹ ਵਧੀਆ, ਹੋਰ ਤਾਂ ਸਾਰਾ ਠੀਕ ਹੈ, ਠੀਕ ਹੈ। ਹਾਂ ਜੀ।
ਅੱਛਾ, ਉਹਦੀ ਸਹੂਲਤ ਮਿਲ ਰਹੀ ਹੈ ਤੁਹਾਨੂੰ?
ਹਾਂ ਹਾਂ, ਮਿਲ ਰਹੀ ਹੈ।
ਤੇ ਬਾਕੀ ਜਿਵੇਂ ਸੜਕਾਂ ਵਗੈਰਾ
ਬਾਰੇ ਵੀ ਵਧੀਆ ਇਹਨਾਂ ਨੇ ਪ੍ਰੋਗਰਾਮ ਕਰਿਆ ਹੋਇਆ, ਜਿਹੜੇ ਮੈਰਿਟ ਦੇ ਆਧਾਰ ਤੇ ਨੌਕਰੀਆਂ ਦੇ ਰਹੇ ਨੇ ਗਰੀਬਾਂ ਨੂੰ, ਨਹੀਂ ਤਾਂ ਕੋਈ ਪੁੱਛਦਾ ਹੀ ਨਹੀਂ ਸੀ। ਹੁਣ ਇਹਨਾਂ ਕਾਂਗਰਸ ਨੇ ਔਰ ਅਕਾਲੀਆਂ ਨੇ ਤਾਂ ਆਪਣੇ ਕੋਟੇ ਬਣਾਏ ਹੋਏ ਸੀ, ਉਹਨਾਂ ਤੋਂ ਪੈਸੇ ਲੈਂਦੇ ਸੀ ਤਾਂ 10-10 20-20 ਲੱਖ ਰੁਪਈਆ ਤਾਂ ਇਹ ਨੌਕਰੀਆਂ ਦਿੰਦੇ। ਇਹ ਮੈਰਿਟ ਦੇ ਆਧਾਰ ਤੇ ਦੇ ਰਿਹਾ, ਕੋਈ ਗਰੀਬ ਨਹੀਂ ਕੋਈ ਅਮੀਰ ਨਹੀਂ ਦੇਖ ਰਹੇ, ਸਭ ਵਧੀਆ ਹੀ ਚੱਲ ਰਿਹਾ ਇਹਨਾਂ ਬਾਰੇ।
ਤੁਹਾਡੀ ਨਜ਼ਰ ਦੇ ਵਿੱਚ ਮਤਲਬ ਕੋਈ ਲੱਗਿਆ ਵੀ ਪੇਪਰ ਦੇ ਆਧਾਰ ਦੇ ਉੱਤੇ ਜਾਂ ਮੈਰਿਟ ਦੇ ਆਧਾਰ ਦੇ ਉੱਤੇ?
ਹਾਂਜੀ ਹਾਂਜੀ, ਲੱਗੇ ਨੇ। ਸਾਡੇ ਪਿੰਡ 4 ਮੁਲਾਜ਼ਮ ਲੱਗੇ ਨੇ।
ਠੀਕ ਹੈ।
ਗਰੀਬ ਬੱਚਿਆਂ, ਗਰੀਬ ਬੰਦਿਆਂ ਦੇ ਲੱਗੇ ਨੇ ਬੱਚੇ।
ਠੀਕ ਹੈ।
ਬਹੁਤ ਵਧੀਆ ਕੰਮ ਆ।
ਤੇ ਜਿਵੇਂ ਮਤਲਬ ਕੁਝ ਇਹਨਾਂ ਦੇ ਗਰੰਟੀਆਂ ਹਜੇ ਰਹਿੰਦੀਆਂ ਵੀ ਨੇ, ਜਿਵੇਂ ਹਨਾ ਬੀਬੀਆਂ ਵਾਲਾ ਵੀ 1000 ਰੁਪਿਆ ਹੋਰ ਵੀ, ਤੁਹਾਨੂੰ ਉਮੀਦ ਲੱਗਦੀ ਹੈ ਵੀ ਆਪਣੀ ਟਰਮ ਤੋਂ ਪਹਿਲਾਂ ਪੂਰੇ ਕਰਨਗੇ ਉਹ?
ਅਗਲੇ ਸਾਲ ਇਹ ਵੋਟਾਂ ਦੇ ਨੇੜੇ ਕਰਨਗੇ, ਹਾਲੇ ਨਹੀਂ ਕਰਦੇ। ਹਾਂਜੀ।
ਬਾਕੀ ਜਿਵੇਂ ਹੋਰ ਸੜਕਾਂ ਵਗੈਰਾ ਉਹਦਾ ਕੀ ਹਾਲਾਤ ਹੈ?
ਸੜਕਾਂ ਦਾ ਤਾਂ ਹਾਲੇ ਬੁਰਾ ਹੀ ਹਾਲ ਹੈ, ਹਾਲੇ ਪੂਰੀ ਡਿਵੈਲਪਮੈਂਟ ਹੋਈ ਨਹੀਂ ਸੜਕਾਂ ਦੀ, ਉੱਦਾਂ ਹੀ ਆ ਖੱਡੇ, ਬੁਰਾ ਹਾਲ ਆ।
ਇੱਕ ਜਿਵੇਂ ਕਹਿੰਦੇ ਸੀ ਵੀ ਹਸਪਤਾਲਾਂ 'ਚ ਜਾਂ ਸਰਕਾਰੀ ਦਫ਼ਤਰਾਂ 'ਚ ਤੁਸੀਂ ਜਾਂਦੇ ਹੋ, ਉੱਥੇ ਕੰਮਕਾਰ ਹੋ ਰਹੇ ਨੇ ਵਧੀਆ?
ਨਹੀਂ, ਉੱਥੇ ਵੀ ਕੋਈ ਖਾਸ ਪਰਿਵਰਤਨ ਨਹੀਂ ਆਇਆ ਹੈਗਾ, ਉੱਦਾਂ ਹੀ ਚੱਲ ਰਿਹਾ ਹੈ। ਆਪਣੀ ਮਨਮਰਜ਼ੀ ਕਰਦੇ ਨੇ ਜਿਹੜੇ ਮੁਲਾਜ਼ਮ ਨੇ, ਕੋਈ ਚੰਗੀ ਤਰ੍ਹਾਂ ਕੰਮ ਨਹੀਂ ਕਰ ਰਿਹਾ ਹੈਗਾ।
ਰਿਸ਼ਵਤ ਨੂੰ ਲੈ ਕੇ ਕੀ ਹਾਲਾਤ ਨੇ?
ਨਹੀਂ, ਰਿਸ਼ਵਤ ਨਹੀਂ ਇੰਨੀ ਹੈਗੀ, ਰਿਸ਼ਵਤ ਠੀਕ ਹੈ, ਪਰ ਮੁਲਾਜ਼ਮ ਕੰਮ ਨਹੀਂ ਕਰ ਰਹੇ, ਇਹਨਾਂ ਨੂੰ ਥੋੜ੍ਹਾ ਜਿਹਾ ਕੱਸਣਾ ਚਾਹੀਦਾ ਇਹਨਾਂ ਨੂੰ, ਗੌਰਮੈਂਟ ਨੂੰ।
ਪੈਸੇ ਭਾਲਦੇ ਹੋਣੇ ਨੇ।
ਹਾਂ, ਪੈਸੇ ਭਾਲਦੇ ਨੇ, ਪੈਸੇ ਵੀ ਨਹੀਂ ਭਾਲਦੇ, ਕੰਮੇ ਨਹੀਂ ਕਰ ਰਹੇ, ਬਹਾਨੇਬਾਜ਼ੀਆਂ ਨੇ।
ਕਈ ਕਹਿੰਦੇ ਨੇ ਵੀ ਜੇ ਅੱਛਾ, ਕਈ ਕਹਿੰਦੇ ਨੇ ਵੀ ਉਹ ਕੰਮ ਤਾਂ ਲਟਕਾਉਂਦੇ ਨੇ ਵੀ ਹੁਣ ਪੈਸੇ ਨਹੀਂ ਮਿਲ ਰਹੇ ਹੈਗੇ।
ਕੁਰਸੀ ਤੇ। ਨਹੀਂ ਨਹੀਂ, ਇਹ ਨਹੀਂ, ਆਪੇ ਨਹੀਂ ਉਹ ਕੰਮ ਕਰ ਰਹੇ, ਉਹਨਾਂ ਨੂੰ ਕਸਾਈ ਕਰਨੀ ਚਾਹੀਦੀ ਹੈ ਇਹਨਾਂ ਦੀ ਚੰਗੀ ਤਰ੍ਹਾਂ ਵੀ ਕੰਮ ਕਰਨ ਇਹ।
ਕੀ ਹਾਲਾਤ ਹੈ?
ਸਿਹਤ ਸਹੂਲਤਾਂ ਠੀਕ ਹੈ, ਮਾੜਾ ਮੋਟਾ ਕਰੀ ਜਾਂਦੇ ਨੇ, ਐਂ ਤਾਂ ਗੌਰਮੈਂਟ ਕਰ ਰਹੀ ਹੈ।
ਦਵਾਈਆਂ ਦਵਾਈਆਂ ਫ੍ਰੀ ਮਿਲ ਜਾਂਦੀਆਂ ਨੇ ਹਸਪਤਾਲ ਚੋਂ?
ਹਾਂ, ਫ੍ਰੀ ਮਿਲ ਰਹੀਆਂ ਨੇ ਇਹ ਤਾਂ।
ਠੀਕ ਹੈ।
ਪਰ ਕੰਮ ਚਲਾਊ ਹੀ ਮਿਲਦੀਆਂ ਨੇ, ਜਿਹੜੀਆਂ ਵਧੀਆ ਦਵਾਈਆਂ ਨੇ ਉਹ ਨਹੀਂ ਦੇ ਰਹੇ ਇਹ ਨਾ।
ਠੀਕ ਹੈ।
ਉਹ ਤਾਂ ਆਪਣਾ ਇੱਦਾਂ ਹੀ ਹੋ ਰਿਹਾ।
ਇੱਕ ਜਿਵੇਂ ਆ ਅਕਾਲ ਤਖਤ ਸਾਹਿਬ ਵਾਲਾ ਚੱਲ ਰਿਹਾ, ਐਸਜੀਪੀਸੀ ਵਾਲਾ, ਤੁਹਾਨੂੰ ਪਤਾ ਹੋਣਾ ਹੈ, bhagwant mann ਨੂੰ ਵੀ ਤਲਬ ਕੀਤਾ ਉੱਥੇ, ਸਹੀ ਹੈ ਮਤਲਬ ਸਿਸਟਮ?
ਇਹ ਤਾਂ ਬਸ ਹੁਣ ਤੁਸੀਂ ਰਾਜਨੀਤੀ ਕੰਮ ਚੱਲ ਰਿਹਾ ਹੈ, ਰਾਜਨੀਤੀ ਵਾਲੇ ਕੰਮ ਹੈ, ਇਹਦੇ ਵਿੱਚ ਕੋਈ ਫੇਰ ਬਦਲ ਨਹੀਂ ਹੈਗਾ, ਇਹ ਤਾਂ ਬਦਲਾਖੋਰੀ ਵਾਲਾ ਕੰਮ ਹੈ ਇਹਨਾਂ ਦਾ।
ਪਹਿਲਾਂ ਕਿੰਨੀਆਂ ਬੇਅਦਬੀਆਂ ਹੋਈਆਂ, ਜਦ ਤੱਕ ਇਹਨੇ ਗੌਰਮੈਂਟਾਂ ਨੇ ਕਿਸੇ ਨੇ ਉਹ ਨਹੀਂ ਕਰਿਆ ਹੈਗਾ। 84 'ਚ ਕਿੰਨਾ ਹਾਲ ਬੁਰਾ ਹੋਇਆ, ਬੇਅਦਬੀਆਂ ਹੋਈਆਂ ਨੇ, ਕਿੰਨੇ ਲੋਕਾਂ ਦਾ ਖੂਨ ਉੱਥੇ ਡੁੱਲਿਆ, ਉਹਨਾਂ ਬਾਰੇ ਤਾਂ ਇਹਨਾਂ ਨੇ ਕਦੇ ਆਵਾਜ਼ ਨਹੀਂ ਉਠਾਈ। ਹੁਣ ਇਹ ਆ ਇੱਕ ਦੋ ਉਹਦੇ ਕਰਕੇ ਕਦੇ ਬਹਾਨਾ ਬਣਾ ਕੇ ਆਪਣੇ ਉੱਪਰ ਸੱਤਾ 'ਤੇ ਆਉਣਾ ਚਾਹੁੰਦੇ ਨੇ, ਇਹਨੂੰ ਬਦਨਾਮ ਕਰਨ ਵਾਸਤੇ। ਇਹ ਨਹੀਂ ਠੀਕ ਹੈਗਾ।
ਠੀਕ ਹੈ, ਤਾਂ ਅੱਗੇ ਕੀ ਉਮੀਦ ਲੱਗਦਾ ਤੁਹਾਨੂੰ? ਹੁਣ ਸਾਲ ਰਹਿ ਗਿਆ, ਇਲੈਕਸ਼ਨ ਆਉਣੀ ਹੈ, ਤੁਹਾਡੇ ਪਿੰਡ ਦੇ ਵਿੱਚ ਜਾਂ ਜਿੱਥੇ ਤੱਕ ਤੁਹਾਡੀ ਨਜ਼ਰ ਜਾਂਦੀ ਹੈ, ਜਿਨ੍ਹਾਂ ਨੂੰ ਤੁਸੀਂ ਵਰਤਦੇ ਹੋ, ਕੀ ਮਾਹੌਲ ਹੈ ਅੱਗੇ? ਪਤਾ ਲੱਗ ਰਿਹਾ ਕੁਛ ਕਿ ਹਜੇ ਟਾਈਮ ਲੱਗੂਗਾ?
ਪਿੰਡਾਂ 'ਚ ਹਾਲੇ ਕੋਈ ਇਹਨਾਂ ਨੇ ਗ੍ਰਾਂਟ ਗਰੂੰਟ ਨਹੀਂ ਕੋਈ ਖਾਸ ਨਹੀਂ ਦੇ ਰਹੇ ਹੈਗੇ, ਨਾ ਕੋਈ ਡਿਵੈਲਪਮੈਂਟ ਹੋ ਰਹੀ ਹੈ। ਪਿੰਡਾਂ ਦਾ ਬੁਰਾ ਹੀ ਹਾਲ ਆ ਹਾਲੇ।
sukhbir badal ਕਹਿੰਦਾ ਵੀ ਖੇਤਰੀ ਪਾਰਟੀ ਲਿਆਓ।
ਸੁਆਹ ਸਾਲਾ ਠੱਗ ਹੈ ਮਾਂ। ਹਾਂ, ਉਹਨੇ ਪਹਿਲਾਂ ਕਿਹਾ ਸੁਆਹ ਦੀ।
ਪ੍ਰਕਾਸ਼ ਬਾਦਲ ਵੇਲੇ ਕੰਮ ਹੋਏ ਨੇ ਤੁਹਾਨੂੰ ਲੱਗਦਾ?
ਹਾਂ, ਪਹਿਲਾਂ ਹੁੰਦੇ ਸੀ ਜੀ, ਉਸ ਟਾਈਮ ਹੋਏ ਨੇ ਬਥੇਰੇ ਕੰਮ, ਬੜੇ ਬੜੇ ਪ੍ਰੋਜੈਕਟ ਲੱਗਦੇ ਆ ਜਿਹੜੇ ਆਹ ਲੱਗੇ ਨੇ ਹੁਣ ਥਰਮ ਪਲਾਂਟ ਹੈ ਉਹਨਾਂ ਦੇ ਉਹਦੇ ਨਾਲੇ ਹੋਏ ਨੇ, ਨਹੀਂ ਪਹਿਲਾਂ ਤਾਂ ਕਦੇ ਥਰਮ ਪਲਾਂਟ ਲੱਗੇ ਨਹੀਂ ਸੀ। ਜਦ ਇਹ ਕਹਿੰਦੇ ਸੀ ਵੀ ਇਹ ਇਹਨਾਂ ਨੇ ਬਾਦਲ ਦੇ ਹੀ ਨੇ, ਇਹ ਆਏ ਨੇ, ਹੁਣ ਉਹੀ ਥਰਮ ਪਲਾਂਟਾਂ ਨੂੰ ਇਹ ਵਰਤ ਰਹੇ ਨੇ, ਦੇਖ ਲਓ।
ਨਾਮ ਦੱਸੋ ਜੀ।
ਹਾਂਜੀ, ਬਲਦੇਵ ਸਿੰਘ।
ਠੀਕ ਹੈ ਬਾਬਾ ਜੀ, ਤੁਸੀਂ ਕਿੰਨੀ ਉਮਰ ਹੋ ਗਈ ਤੁਹਾਡੀ?
ਮੇਰੀ ਉਮਰ ਹੋ ਗਈ 75 ਸਾਲ ਦੀ।
ਠੀਕ ਹੈ, 75 ਸਾਲ 'ਚ ਬਹੁਤ ਸਰਕਾਰਾਂ ਦੇਖੀਆਂ ਹੋਣੀਆਂ ਇਹਨਾਂ ਨੇ, 5-5 ਸਾਲ ਬਾਅਦ ਬਦਲ ਜਾਂਦੀਆਂ ਨੇ। ਤੇ ਮਤਲਬ ਕਿਹੜੀ ਸਰਕਾਰ ਹੁਣ ਤੱਕ ਵਧੀਆ ਲੱਗੀ ਤੁਹਾਨੂੰ, ਤੁਹਾਡੇ ਮਨ ਦੀ ਰਾਏ ਕੀ ਹੈ?
ਸਰਕਾਰ ਤਾਂ ਹੁਣ ਤੇ ਕੋਈ ਵੀ ਨਹੀਂ ਵਧੀਆ ਆਈ।
ਠੀਕ ਹੈ।
ਨਾ ਆ ਵੀ ਵਧੀਆ ਨਹੀਂ ਹੈ, ਨਾ ਪਹਿਲਾਂ ਵਧੀਆ ਆਈਆਂ।
ਅੱਛਾ।
ਹਾਂ ਜੀ।
ਮਤਲਬ ਕਮੀ ਕਿੱਥੇ ਰਹੀ ਹੈ ਵੀ ਕਿਹੜੇ ਕੰਮ ਹੋਣੇ ਚਾਹੀਦੇ ਸੀ ਜਿਹੜੇ ਹੋਏ ਨਹੀਂ ਹੈਗੇ?
ਕਮੀ ਤਾਂ ਸਾਰੇ ਕੰਮਾਂ 'ਚ ਰਹਿੰਦੀ ਰਹੀ ਹੈ, ਹਰੇਕ ਕੰਮ 'ਚ। ਹਾਂ ਜੀ, ਹਾਂ ਜੀ।
ਹੁਣ ਮਤਲਬ ਕੋਈ ਸਹੂਲਤਾਂ ਵਗੈਰਾ ਮਿਲ ਨਹੀਂ ਰਹੀਆਂ?
ਕੋਈ ਸਹੂਲਤ ਨਹੀਂ ਮਿਲਦੀ ਹਲੇ।
ਠੀਕ ਹੈ।
ਹਾਂ ਜੀ।
ਤੁਸੀਂ ਮਤਲਬ ਜਿਵੇਂ ਇੱਕ ਕਹਿ ਲਓ ਕਿ ਸਿੱਖ ਚਿਹਰਾ ਹੋ, ਤਾਂ ਜਿਵੇਂ ਹੁਣ ਸ਼੍ਰੋਮਣੀ ਕਮੇਟੀ ਹੈ, ਅਕਾਲ ਤਖਤ ਸਾਹਿਬ ਹੈ, ਉੱਥੇ ਸਿਸਟਮ ਸਹੀ ਚੱਲਦੇ ਆ ਹੁਣ ਤੱਕ ਜਿਵੇਂ ਤੁਸੀਂ ਦੇਖਦੇ ਹੋ ਵੀ ਜਿਵੇਂ ਸਿੱਖ ਪ੍ਰਚਾਰ ਨੂੰ ਲੈ ਕੇ, ਧਰਮ ਪ੍ਰਚਾਰ ਨੂੰ ਲੈ ਕੇ ਕੰਮ ਹੋਏ ਨੇ ਲੱਗਦਾ?
ਕੋਈ ਨਹੀਂ ਹੋਏ ਕੰਮ ਜੀ, ਇਹਦੇ ਵੀ ਨਹੀਂ ਹੋਏ ਐਡੇ ਕੰਮ ਜੀ, ਜ਼ਿਆਦਾ ਨਹੀਂ ਹੋਏ, ਵਧੀਆ ਹੋਏ। ਚਲੋ ਪਿੱਛੇ ਜਿਹੜੀ ਪਹਿਲਾਂ ਸਰਕਾਰ ਤੀ ਬਾਦਲ ਦੇ ਹੁੰਦੇ ਆ, ਪ੍ਰਕਾਸ਼ ਸਿੰਘ ਦੇ, ਉਹਦੇ ਤਾਂ ਹੁੰਦੇ ਰਹੇ ਨੇ। ਬਾਕੀ ਹੁਣ ਕੋਈ ਕੰਮ ਨਹੀਂ ਹੋਇਆ ਜੀ। ਹਾਂ ਜੀ।
ਜਿਵੇਂ parkash singh badal ਸੀ, ਉਹ ਤਾਂ ਪਿੰਡਾਂ 'ਚ ਜਾਂਦੇ ਰਹਿੰਦੇ ਸੀ, ਇੱਧਰ ਆਏ ਨੇ ਕਦੇ?
ਪਿੰਡਾਂ ਦਾ ਉਹ ਤਾਂ ਗਰੀਬ ਕੰਨੀ ਵੀ ਦੇਖਦੇ, ਅਮੀਰ ਕੰਨੀ ਵੀ ਦੇਖਦੇ ਤੇ ਉਹ ਤਾਂ ਦੇਖਦੇ ਤੇ ਉਹਨਾਂ ਤਾਂ ਜ਼ਿਮੀਂਦਾਰਾਂ ਕੰਨੀ ਵੀ ਬਹੁਤ ਦੇਖਿਆ। ਹਾਂ ਜੀ, ਬਾਕੀ ਗਰੀਬਾਂ ਕੰਨੀ ਵੀ ਦੇਖਦੇ ਰਹੇ ਹਾਂ। ਹਾਂ ਜੀ।
bhagwant mann ਕਹਿੰਦਾ ਵੀ ਅਸੀਂ 10 ਲੱਖ ਵਾਲਾ ਸਿਹਤ ਹੈਲਥ ਕਾਰਡ ਦੇ ਦਿੱਤਾ, ਠੀਕ ਹੈ, ਤੇ ਬਿਜਲੀ ਫ੍ਰੀ ਦੇ ਦਿੱਤੀ ਤੇ 1100 ਵੀ ਦੇਵਾਂਗੇ, ਮਤਲਬ ਕਹਿੰਦੇ ਅਸੀਂ ਗਰੰਟੀਆਂ ਪੂਰੀਆਂ ਕਰਤੀਆਂ, ਟੋਲ ਪਲਾਜ਼ੇ ਬੰਦ ਕਰਤੇ, ਫਿਰ ਉਹ ਤੁਹਾਨੂੰ ਲੱਗਦਾ ਨਹੀਂ ਸਹੂਲਤ ਮਿਲੀ ਹੈ?
ਬਿਜਲੀ ਤਾਂ ਫ੍ਰੀ ਕਰਤੀ ਉਹਨੇ।
ਹਾਂਜੀ ਹਾਂਜੀ।
ਬਾਕੀ ਹੋਰ ਤਾਂ ਕੰਮ ਹਾਲੇ ਉਹਦੇ ਉਹੀ ਨੇ, ਉਹ ਤਾਂ ਲਾਰੇ ਹੀ ਨੇ।
ਸੜਕਾਂ ਦਾ ਕੀ ਹਾਲਾਤ ਹੈ ਇੱਧਰ?
ਸੜਕਾਂ ਦਾ ਵੀ ਹੈ ਬੁਰਾ ਹਾਲ ਹੈ। ਸੜਕਾਂ ਕੰਨੀ ਤਾਂ ਮੈਂ ਕਹਿੰਦਾ ਕਿਤੇ ਕੋਈ ਦੇਖਦਾ ਹੀ ਨਹੀਂ ਹੈ।
ਐਮਐਲਏ ਆਇਆ ਕਦੇ ਉਰੇ?
ਐਮਐਲਏ ਕਦੇ ਵੀ ਨਹੀਂ ਆਇਆ ਉਰੇ, ਕਦੇ ਦੁੱਖ 'ਚ ਵੀ ਨਹੀਂ ਆਉਂਦਾ, ਨਾ ਸੁੱਖ 'ਚ ਆਉਂਦਾ ਜੀ।
ਅੱਛਾ।
ਹਾਂ, ਆਇਆ ਹੀ ਨਹੀਂ ਕਦੇ ਇਹ। ਹਾਂ ਜੀ, ਅਜਾ ਨਾਗਰਾ ਆਉਂਦਾ ਰਿਹਾ ਅਜਾ। ਹਾਂ, ਨਾਗਰਾ ਹਰੇਕ ਦੇ ਦੁੱਖ ਸੁੱਖ 'ਚ ਵੀ ਆਉਂਦਾ ਰਿਹਾ, ਊਂ ਵੀ ਆਉਂਦਾ ਰਿਹਾ। ਇਹ ਤਾਂ ਕਦੇ ਆਇਆ ਹੀ ਨਹੀਂ ਹੈ ਕਦੇ, ਸਾਡੇ ਪਿੰਡ 'ਚ ਤਾਂ ਕਦੇ ਆਇਆ ਹੀ ਨਹੀਂ।
ਠੀਕ ਹੈ।
ਹਾਂ ਜੀ।
ਧੰਨਵਾਦ। ਬਾਬਾ ਜੀ, ਕੀ ਨਾਮ ਹੈ?
ਮੋਹਨ ਸਿੰਘ ਹੈ ਜੀ।
ਠੀਕ ਹੈ। ਤੁਸੀਂ ਕਿਵੇਂ ਦੇਖਦੇ ਹੋ, ਤੁਹਾਨੂੰ ਕਿਹੜੀ ਕਿ ਸਰਕਾਰ ਮਤਲਬ ਵਧੀਆ ਲੱਗੀ ਹੁਣ ਤੱਕ?
ਨਹੀਂ, ਸਰਕਾਰ ਤਾਂ ਸਾਰੀਆਂ ਵਧੀਆ ਹੁੰਦੀਆਂ ਜੀ।
ਠੀਕ ਹੈ ਜੀ।
ਸਰਕਾਰਾਂ ਨੂੰ ਚਲਾਉਣ ਵਾਸਤੇ, ਸਿਸਟਮ ਨੂੰ ਟਾਈਟ ਕਰਨ ਵਾਸਤੇ ਗੁੱਡ ਲੀਡਰਸ਼ਿਪ ਹੋਵੇ ਨਾ ਜੀ।
ਠੀਕ ਹੈ।
ਸਰਕਾਰ ਕੋਈ ਨਹੀਂ ਮਾੜੀ ਹੁੰਦੀ, ਸੋਰਸ ਆਫ ਇਨਕਮ ਕਰੇ ਸਰਕਾਰ, ਤਾਂ ਹੀ ਉਹ ਜਿੰਨੇ ਵੀ ਵਾਅਦੇ ਕਰਦੇ ਤਾਂ ਹੀ ਪੂਰੇ ਕਰਨਗੇ।
ਠੀਕ ਹੈ।
ਕਿ ਪਬਲਿਕ ਤੇ ਜੇ ਆਪਾਂ ਤੇ ਬੋਝ ਪਾਉਣਾ ਹੈ, ਫਿਰ ਉਹ ਫ੍ਰੀ ਦਾ ਨਹੀਂ ਉਹਨੂੰ ਅਸੀਂ ਚੰਗਾ ਸਮਝਦੇ। ਭਗਵੰਤ ਮਾਨ ਜੀ ਚੰਗਾ, ਕਾਂਗਰਸ ਨੇ ਬਹੁਤ ਕੰਮ ਕੀਤੇ। ਆਪਾਂ ਕਿਸੇ ਸਰਕਾਰ ਦੀ ਭੰਡੀ ਨਹੀਂ ਕਰਦੇ ਹੈਗੇ ਵੀ ਫਲਾਣੀ ਸਰਕਾਰ, ਮੈਂ ਸਰਕਾਰ ਚੰਗੇ ਮਾੜੇ ਹੋ ਸਕਦੇ ਆ, ਲੀਡਰਸ਼ਿਪ ਚੰਗੀ ਮਾੜੀ ਹੋ ਸਕਦੀ ਹੈ ਨਾ, ਸਰਕਾਰਾਂ ਕੋਈ ਨਹੀਂ ਮਾੜੀਆਂ ਹੁੰਦੀਆਂ।
ਮਤਲਬ ਲੋਕ ਚੰਗੇ ਮਾੜੇ ਹੋ ਸਕਦੇ ਨੇ ਸਰਕਾਰ
ਸਰਕਾਰਾਂ ਦਾ ਕੋਈ ਸਿਸਟਮ ਹੋਵੇ ਨਾ। ਹੁਣ ਇੰਨੀ ਦੂਰ ਤੋਂ ਲਾ ਲਓ ਸਾਹਿਬ, 75 ਸਾਲ ਹੋ ਗਏ, 75 ਹੋਇਆਂ ਨੂੰ, ਅੱਗੇ ਆਫਟਰ ਆਲ ਡਿਵੈਲਪ ਤਾਂ ਹੋਈ ਹੋ ਆ ਨਾ। ਜੇ ਵਿੱਚ ਮਾੜੇ ਬੰਦੇ ਆ ਜਾਣ, ਉਹਨਾਂ ਨੂੰ ਤਾਂ ਹੁਣ ਕੋਈ ਵੀ ਨਹੀਂ, ਕੋਈ ਬਸ ਦਾ ਰੋਗ ਨਹੀਂ ਹੈ ਰਹਿੰਦਾ ਕਿਸੇ ਦਾ ਵੀ। ਇਸ ਕਰਕੇ ਆਪਾਂ ਸਰਕਾਰ ਨੂੰ ਨਿੰਦਣਾ, ਸਰਕਾਰ ਸਿਸਟਮ ਬਣਾਵੇ, ਇਨਕਮ ਆਫ ਸੋਰਸ the system ਬਣਾਵੇ, ਬੇਰੁਜ਼ਗਾਰੀ ਨੂੰ, ਨਸ਼ੇ ਨੂੰ ਠੱਲ ਪਾਵੇ। ਜਿਹੜਾ ਨਸ਼ਾ ਨਾ ਜੀ, ਇਹ ਸਾਡੇ ਮੁਲਕ ਨੂੰ ਖਾ ਜਾਊਗਾ ਜੀ ਜੇ ਇਹਨੂੰ ਨਾ ਕੰਟਰੋਲ ਕਰਿਆ। ਇਹ ਨਹੀਂ ਵੀ ਫੜ ਫੜ ਕੇ ਆਪਾਂ 50,000 ਜੇਲ੍ਹ 'ਚ ਹੈ, ਉਹ ਕੋਈ ਸੋਰਸ ਤਾਂ ਨਹੀਂ ਹੈਗਾ ਉਹਦਾ, ਨਾ ਉਹਨੂੰ ਕੋਈ ਰੀਜਨ ਹੈ ਵੀ ਇਹ ਠੀਕ ਛੱਡ ਕੇ ਆ ਜਾਣਗੇ, ਉਹ ਉੱਥੇ ਉਹ ਜੀਭ ਵਾਲੀ ਗੋਲੀ ਦਿੰਦੇ ਆ ਜਾਂ ਹੋਰ ਗੋਲੀ ਦਿੰਦੇ ਨਾ, ਉਹ ਕੋਈ ਸੋਰਸ ਨਹੀਂ ਨਾ ਜੀ।
ਇਹਦਾ ਬਦਲ ਕੀ ਲੱਗਦਾ ਜਿਵੇਂ
ਮਤਲਬ ਐਂ ਆ ਜੀ, ਐਟੋਮੈਟਿਕ ਜਿਵੇਂ ਅੱਗੇ ਲੋਕੀ ਹੁਣ ਨਸ਼ੇ ਬਹੁਤ ਵੱਧ ਗਏ, ਪਤਾ ਨਹੀਂ ਤਾਂ ਬੇਰੁਜ਼ਗਾਰੀ ਆ, ਪਤਾ ਨਹੀਂ ਬਲੈਕਮੇਲਿੰਗ ਹੋਣ ਲੱਗ ਗਈ ਲੀਡਰਾਂ ਨੇ, ਸਮਝ ਲਓ ਚਾਹੇ ਅੰਤਰਰਾਸ਼ਟਰੀ ਸਮਝ ਲਓ ਵੀ ਆਪਣੇ ਤੋਂ ਡਰੱਗਸ ਬਾਰੇ ਯਾਰ ਕੋਈ ਹੋਰ ਹੁੰਦੀ। ਹੁਣ ਇੰਨੇ ਤਰ੍ਹਾਂ ਦੇ ਨਸ਼ੇ ਦੀ ਸੁਣ ਕੇ ਹੈਰਾਨ ਰਹਿ ਜਾਂਦੇ ਆ ਕਿ 20-22 ਸਾਲ ਦੇ ਬੱਚੇ ਵੀ ਇਹ ਡੁੱਬ ਗਏ। ਇਹ ਤਾਂ ਜਿੰਨਾ ਮਰਜ਼ੀ ਆਪਾਂ ਉਹ ਕਰ ਲਓ, ਜੇ ਆਪਾਂ ਇਹ ਨਾ ਸੰਭਾਲੀ ਨਾ ਨਹੀਂ, ਇਹ ਮੁਲਕ ਆਪਣਾ ਖਤਮ ਹੋ ਜੂ ਕਿਸੇ ਦਿਨ। ਹੁੰਦੇ ਦੇਖੇ ਨੇ ਆਪਾਂ ਨੇ ਜੀ, ਜੇ ਇਹਨੂੰ ਨਾ ਕੰਟਰੋਲ ਕੀਤਾ। ਅਸੀਂ ਤਾਂ ਇਹੀ ਕਹਿੰਦੇ ਹਾਂ ਸਰਕਾਰ ਨੂੰ ਵੀ ਇਹਨੂੰ ਕੰਟਰੋਲ ਕਰਨ, ਲੋਕਾਂ ਨੂੰ ਰੁਜ਼ਗਾਰ ਦੇ ਸਾਧਨ। ਐ ਨਹੀਂ ਵੀ ਆਪਾਂ ਕੁਝ ਗੱਲਾਂ ਕਰੀ ਚੱਲੋ ਜੀ, ਕਣਕ ਫ੍ਰੀ, ਫਲਾਣਾ ਫ੍ਰੀ, ਫ੍ਰੀ ਨਾਲ ਕੀ ਹੋ ਜਾਊਗਾ? ਕੰਮ ਦੇਵੋ। ਜੇ ਅਸੀਂ 25-30 ਹਜ਼ਾਰ ਬੱਚੇ ਨੂੰ ਕਮਾਉਣ ਜੋਗੇ, ਸਾਨੂੰ ਲੋੜ ਨਹੀਂ ਕਿਸੇ ਫ੍ਰੀ ਦੀ। ਜਿੰਨੀ ਮਰਜ਼ੀ ਸਾਡੇ ਬਿਜਲੀ ਫੂਕੀ ਅਸੀਂ, ਹੈਂ ਜੀ, ਜਿੰਨੀ ਮਰਜ਼ੀ ਅਸੀਂ ਕਣਕ ਖਾਈਏ, ਜਦੋਂ ਕੋਈ ਹੈ ਉਹ ਨਹੀਂ ਕੁਛ, ਤੁਸੀਂ ਤਾਂ ਫਿਰ ਸਾਨੂੰ ਉਹ ਅੱਗੇ ਰਾਜਾਸ਼ਾਹੀ ਵਾਲਾ ਕੰਮ ਕਰਨ ਲੱਗ ਗਏ, ਜਿਵੇਂ ਅਸੀਂ ਗੁਲਾਮ ਹੁੰਦੇ। ਮੈਨੂੰ ਤਾਂ ਇਹ ਲੱਗਦਾ ਵੀ ਸਿਸਟਮ ਸਾਈ ਦਾ ਅਸੀਂ ਗੁਲਾਮ ਇਹੋ ਜਿਹੇ, ਕਿਉਂਕਿ ਜੇ ਆਪਾਂ ਫ੍ਰੀ ਡਿਪੈਂਡ ਹੋ ਜਾਣਾ, ਬੱਚੇ ਪਏ ਨੇ, ਕੰਮ ਨਹੀਂ ਕਰਦਾ ਕੋਈ, ਵਿਹਲਾ ਫਿਰਦਾ, ਕਿ ਉੱਥੇ ਟੋਪੀ ਲਈ ਫਿਰਦਾ, ਕਿ ਉੱਧਰ ਲਈ ਫਿਰਦਾ।
ਇਹ ਤੁਸੀਂ ਬੜਾ ਵਧੀਆ ਸਵਾਲ ਚੁੱਕਿਆ ਵੀ ਜਿੱਦਾਂ ਕਹਿ ਲਓ ਕਿ ਕੋਈ ਸਟੇਟ ਹੈ ਜਾਂ ਮਤਲਬ ਦੇਸ਼ ਹੈ, ਉਹ ਜੇ ਮਤਲਬ ਕਰਜ਼ੇ ਹੇਠ ਆ ਜਾਵੇ, ਠੀਕ ਹੈ, ਤੇ ਫਿਰ ਜਿਵੇਂ ਪਾਕਿਸਤਾਨ ਦੇ ਹਾਲਾਤ ਨੇ, ਮਹਿੰਗਾਈ ਵੱਧ ਗਈ, ਉਹ ਹੋ ਸਕਦਾ ਫਿਰ ਸਿਸਟਮ ਜਿਵੇਂ ਮਤਲਬ ਮਹਿੰਗਾਈ ਵੱਧ ਰਹੀ, ਆਪਣਾ ਕਰਜ਼ਾ ਬਹੁਤ ਵੱਧ ਰਿਹਾ ਪੰਜਾਬ ਦਾ।
ਮਹਿੰਗਾਈ ਸਰਕਾਰਾਂ ਚਾਹੁੰਦੀਆਂ ਆਪਣੇ ਆਪ ਨੂੰ ਸਟੈਂਡ ਕਰਨ ਵਾਸਤੇ ਫ੍ਰੀ ਕਰਨ ਦੀ ਕੋਸ਼ਿਸ਼, ਵੀ ਜੇ ਤੇ ਇਨਕਮ ਨਹੀਂ, ਫ੍ਰੀ ਕਿੱਥੋਂ ਕਰੋਗੇ ਜੀ? ਕਿਸੇ ਨੇ ਤਾਂ ਆਪਾਂ ਨੂੰ ਫਿਰ ਉਹਦਾ ਸੋਰਸ ਲੱਭਣਾ ਪਊਗਾ, ਨਹੀਂ ਆਪਾਂ ਗੁਲਾਮ ਹੋ ਜਾਵਾਂਗੇ ਫਿਰ ਮੁੜ ਕੇ ਕਿਸੇ ਨਾ ਕਿਸੇ। ਜੇ ਆਪਣੇ ਕੋਲ ਇਨਕਮ ਹੀ ਨਹੀਂ ਹੋਈ, ਹੁਣ ਬੇਟੇ ਮੇਰੇ ਕੋਲ 10 ਰੁਪਏ ਨੇ, ਜੇ ਮੇਰੇ ਕੋਲ 11 ਰੁਪਏ ਦਾ ਸਾਧਨ ਹੋਊਗਾ ਤਾਂ ਹੀ ਮੈਂ 10 ਖਰਚ ਕੇ ਫਾਇਦੇ 'ਚ ਹੋਊਂਗਾ। ਜੇ ਮੇਰੇ ਕੋਲ ਉਹਦੀ 3 ਰਹਿ ਗਏ ਫਿਰ ਮੈਂ ਕੀ ਕਰੂੰਗਾ? 3 ਵੀ ਕਿਸੇ ਦਿਨ ਖਤਮ ਹੋ ਜਾਣ। ਇਹ ਥਿੰਕਿੰਗ ਆਫ ਮਾਈਂਡ ਹੈ ਜਿਹੜੀ ਸਰਕਾਰ ਨੂੰ ਬਦਲਣੀ ਚਾਹੀਦੀ ਆ। ਕੋਈ ਰੁਜ਼ਗਾਰ ਪੈਦਾ ਕਰਨ, ਵੱਡੇ ਵੱਡੀਆਂ ਇੰਡਸਟਰੀਆਂ ਲਾਉਣ। ਹਾਂਜੀ, ਹੁਣ ਆਪਣੇ ਕੋਲ ਕਿੰਨੀ ਰਹਿ ਗਈ ਉਰੇ ਏਰੀਆ ਕਣਕ ਖਾਈ ਜਾਓ, ਕੀ ਆ ਕਣਕ 'ਚ? ਕਣਕ ਤੋਂ ਇਹੀ ਕਣਕ ਆਪਾਂ ਨੂੰ ਬਿਮਾਰ ਕਰਨ ਲੱਗ ਗਈ। ਹੁਣ ਮੱਧ ਪ੍ਰਦੇਸ਼ ਦੀ ਕਣਕ ਆਪਾਂ ਨੂੰ 55 ਰੁਪਏ ਕਿਲੋ ਨੂੰ ਆਟਾ ਲੈ ਰਹੇ ਹਾਂ, ਕੋਈ 80 ਰੁਪਏ ਨੂੰ ਖਾ ਰਹੇ ਹਾਂ, ਬੜੇ ਅਮੀਰ 100-100 ਵਾਲਾ ਖਾ ਰਹੇ ਹਾਂ। ਉਹ ਸੋਰਸ ਦੇਖੋ, ਛੱਡੋ ਪਰੇ ਮਹਿੰਗਾਈਆਂ ਨੂੰ, ਮਹਿੰਗਾਈ ਵਧੇ, ਮਹਿੰਗਾਈ ਤਾਂ ਵਧਣੀ ਜਦ ਤੁਸੀਂ ਸਾਰਾ ਕੁਝ ਤਾਂ ਫ੍ਰੀ ਕਰੀ ਜਾਂਦੇ ਆ, ਤੁਸੀਂ ਟੈਕਸ ਲਾਈ ਜਾਂਦੇ ਆ। 13 ਰੁਪਏ ਤੇ ਮੈਂ ਪਵਾਇਆ ਪੈਟਰੋਲ, 8 ਰੁਪਏ ਮੈਂ ਡੀਜ਼ਲ ਪਵਾਇਆ, 45 ਰੁਪਏ ਚੰਡੀਗੜ੍ਹ ਤੋਂ ਸਕੂਟਰ 'ਚ ਮੋੜ ਕੇ ਮੁੜੇ ਆਉਂਦੇ ਤੇ ਟੈਂਕੀ ਫੁੱਲ ਕਰਾ ਕੇ। ਆਓ ਅਸੀਂ ਉਹ ਉਹਨੂੰ ਦੇਣੇ ਵੀ ਉਹ ਤਾਂ ਵਧੀਆ 100 ਰੁਪਏ ਤਨਖਾਹ ਹੁੰਦੀ ਸੀ। ਹਾਂਜੀ, ਫਿਰ ਵੀ ਅਸੀਂ ਐਂ ਹਸੰਦੇ ਵੀ ਸਾਡੇ ਕੋਲ ਬਹੁਤ ਹੈ ਕੁਛ। ਇੱਦਾਂ ਕਰਕੇ ਕੁਛ ਕੁ ਫ੍ਰੀ ਕਰਨ ਨਾਲੋਂ ਰੁਜ਼ਗਾਰ ਦੇਣ ਜੀ, ਇੱਕ ਨਸ਼ੇ ਨੂੰ ਇਹਨੂੰ ਠੱਲ ਪਾਉਣਾ ਬਸ ਸਾਡੀ ਤਾਂ ਇਹੀ ਬੇਨਤੀ ਆ।
ਇੱਕ ਜਿਵੇਂ ਤੁਸੀਂ ਇਹ ਲੀਡਰਾਂ ਦੀ ਗੱਲ ਕੀਤੀ ਹੈ ਵੀ ਜਿਹਨਾਂ ਦਾ ਮਾਈਂਡ ਸੈਟ ਇਸ ਤਰੀਕੇ ਦਾ ਸੀਗਾ ਕਿ ਡਿਵੈਲਪਮੈਂਟ ਕਿਵੇਂ ਹੋਊਗੀ ਨਾ, ਜਿਵੇਂ ਉਹਦੇ ਵਿੱਚ ਜ਼ਿਕਰ ਆਉਂਦਾ ਪ੍ਰਕਾਸ਼ ਬਾਦਲ ਦਾ ਵੀ ਆਉਂਦਾ, ਉੱਧਰੋਂ ਡਾਕਟਰ ਮਨਮੋਹਨ ਸਿੰਘ ਦਾ ਵੀ ਆਉਂਦਾ, ਉਹ ਮਤਲਬ ਸਿਸਟਮ ਉਦੋਂ ਸਹੀ ਸੀ ਵੀ ਮਹਿੰਗਾਈ ਵੀ ਕਹਿੰਦੇ ਘੱਟ ਸੀਗੀ ਉਦੋਂ ਹਨਾ, ਜਦੋਂ ਡਾਕਟਰ ਮਨਮੋਹਨ ਸਿੰਘ ਸੀ।
ਡਾਕਟਰ ਮਨਮੋਹਨ ਸਿੰਘ ਇੱਕ ਗ੍ਰੈਜੂਏਟ ਪੜ੍ਹੇ ਲਿਖੇ ਬੰਦੇ ਸੀ, ਨੌਲੇਜ ਤੀ ਉਹਨਾਂ ਨੂੰ ਹਰ ਤਰ੍ਹਾਂ ਦੀ, ਵਰਲਡ ਬੈਂਕ ਦੇ PhD ਦੀ, ਵਰਲਡ ਬੈਂਕ ਦੇ ਗਵਰਨਰ ਰਹੇ ਹੋਏ ਨੇ ਜੀ, ਅਤੇ ਉਹਨਾਂ ਦਾ ਸੋਚ ਕੁਛ ਹੋਰ ਸੀ। ਹੁਣ ਜਿਹੜੀ ਹੁਣ ਕਰਦੇ ਬਹੁਤ ਕੁਛ ਨੇ ਜੀ, ਸਰਕਾਰਾਂ ਕਰਦੀਆਂ ਬਹੁਤ ਕੁਛ, ਜਦ ਕੋਈ ਹੁਣ ਇਨਕਮ ਘੱਟ ਜੂਗੀ ਫਿਰ ਸਰਕਾਰਾਂ ਵੀ ਕੀ ਕਰਨਗੀਆਂ ਜੀ। ਜਿਵੇਂ parkash singh badal ਸੀਗੀ, ਉਹਨਾਂ ਨੇ ਸਕੀਮਾਂ ਚਲਾਤੀਆਂ, ਉਹੀ ਸਕੀਮਾਂ ਨੂੰ ਮੁੜ ਮੁੜ ਰਿਪੀਟ ਕਰੀ ਜਾਣਾ, ਮੁੜ ਮੁੜ ਰਿਪੀਟ ਕਰੀ ਜਾਣਾ। ਉਹਨਾਂ ਨੇ ਇੱਕ ਕਿਸਾਨ ਦੀ ਬਿਜਲੀ ਫ੍ਰੀ ਕਰੀ ਤੀ, ਉਹ ਵੀ 200 ਰੁਪਇਆ ਲਾਇਆ ਤਾ ਮੋਟਰ ਦਾ, ਉਹ ਵੀ ਬੰਦ ਕਰਤੀ, ਸਾਰਾ ਕੁਝ ਫ੍ਰੀ ਚੱਕੀ ਚੱਲੋ। ਇਹ ਲੁੱਟ ਬਾਜ਼ਾਰ ਬਹੁਤੀ ਦੇਰ ਨਹੀਂ ਚੱਲਣੀ, ਕਿਸੇ ਦਿਨ ਸਰਕਾਰ ਨੂੰ ਸੋਚਣਾ ਪੈਣਾ। ਮੈਂ ਤਾਂ ਇਹੀ ਕਹੂੰਗਾ, ਆਪਾਂ ਕਿਸੇ ਸਰਕਾਰ ਦੀ ਨਿਖੇਧੀ ਨਹੀਂ ਕਰਦੇ, ਨਾ ਅਸੀਂ ਭੰਡੀ ਕਰਦੇ ਹਾਂ, ਕਿ ਅਸੀਂ ਗੁਰੂ ਦੇ ਸਿੱਖਾਂ ਭੰਡਣਾ ਚਾਹੀਦਾ ਨਹੀਂ ਹੈਗਾ। ਅਸੀਂ ਉਹ ਦੇਖੀਏ ਵੀ ਸਾਡਾ ਕਾਰਨ ਕਿੱਥੇ ਆ ਮੁਲਕ ਦੇ ਵਿੱਚ ਕਮੀ, ਉਹ ਲੱਭਣੀ ਚਾਹੀਦੀ ਸਾਨੂੰ। ਇਹ ਨਹੀਂ ਹੈ ਕਿ ਉਹ ਆ ਗਏ, ਉਹ ਆ ਗਏ, ਐਂ ਚਲੇ ਗਏ, ਉਹ ਹੋ ਗਏ, ਉਹਨੂੰ ਭਿੰਡ ਤੋਂ ਬਿਨਾਂ ਬਿਨਾਂ ਗੱਲ ਤੋਂ, ਨਾ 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 ਨਾ, ਚਾਹੇ ਕੋਈ ਹੋਵੇ। ਇਸ ਕਰਕੇ ਸਾਡੀ ਬੇਨਤੀ ਇਹ ਆ।
ਠੀਕ ਹੈ। ਇੱਕ ਜਿਵੇਂ ਤੁਸੀਂ ਕਹਿੰਦੇ ਹੋ ਵੀ ਸਿੱਖ ਧਰਮ ਦੇ ਵਿੱਚ ਵੀ SGPC ਜਿਵੇਂ ਸਾਰਾ ਦੇਖ ਰਹੇ ਆ ਨਾ, ਵੀ ਸਿੱਖੀ ਦਾ ਪ੍ਰਚਾਰ ਵੀ ਅੱਜ ਕੱਲ੍ਹ ਮੈਨੂੰ ਕਹਿਣਾ ਨਹੀਂ ਚਾਹੀਦਾ ਵੀ ਦੂਜੇ ਧਰਮਾਂ ਵਾਲੇ ਪਾਸੇ ਲੋਕ ਜਾ ਰਹੇ ਆ, ਭਾਵੇਂ ਕਿਸੇ ਵੀ ਧਰਮ 'ਚ ਜਾਣ, ਤਾਂ ਫਿਰ ਲੱਗਦਾ ਨਹੀਂ ਵੀ SGPC ਨੇ ਸਿੱਖੀ ਦਾ ਸਿੱਖ ਧਰਮ ਦਾ ਪ੍ਰਚਾਰ ਕੀਤਾ ਹੈ?
ਦੇਖੋ ਜੀ, ਸਿੱਖ ਧਰਮ ਵਾਲੀ ਜਿਹੜੀ ਡਾਊਨਫਾਲ ਹੋਣ ਦੀ ਗੱਲ ਹੈ ਨਾ ਜੀ, 7 ਕਰੋੜ ਰਾਧਾ ਸੁਆਮੀ ਨੇ, ਮੇਰੀ ਆਪਣੀ ਕਾਊਂਟਿੰਗ ਤਾਂ ਨਹੀਂ ਹੈਗੀ, ਜੋ ਵੀ ਸੁਣਦੇ ਆ 5 ਕਰੋੜ 4 ਕਰੋੜ ਦੂਏ ਧਰਮ ਦੇ ਲਾ ਲਓ ਵਿੱਚ, ਸਰਸੇ ਵਾਲੇ ਵਿੱਚ ਹੋਰ ਐਰਾ।
ਹਾਂਜੀ, ਠੀਕ ਹੈ,
ਕਿਉਂ ਕਾਰਨ ਡੁੱਬਣ ਦਾ ਕਾਰਨ ਕਿਉਂ ਹੋਇਆ, ਟੁੱਟਣ ਦਾ ਕਾਰਨ ਕੀ ਹੋਇਆ? ਲੋਕਾਂ ਨੂੰ ਲਾਲਚ ਦਿੱਤਾ, ਕ੍ਰਿਸਚਨ ਬਣ ਗਏ, ਆਪਣਾ ਧਰਮ ਛੱਡਤਾ ਜੀ। ਸਾਡੀ ਸ਼੍ਰੋਮਣੀ ਕਮੇਟੀ ਦਾ ਬਜਟ ਬਹੁਤ ਹੈ। ਇੱਕ ਇਹ ਆ ਹਿੰਦੂ ਆ ਦੇਖ ਲਿਆ, ਉਹਦੇ ਨਾਲ ਨਫ਼ਰਤ ਕਰਨੀ ਛੱਡਣ। ਸਿੱਖ ਵੀ ਰੀਜਨ ਇਹ ਅੱਗੇ ਸਾਡੀ ਬਹੁਤ ਟੌਰ ਹੋਇਆ ਕਰਦੀ ਸੀ, ਸਿੱਖ ਨੂੰ ਹਰੇਕ ਦੇਖ ਕੇ ਅਗਲਾ ਖੁਸ਼ ਹੋਇਆ ਕਰਦਾ। ਹੁਣ ਸਾਨੂੰ ਕਹਿੰਦੇ ਨੇ ਇਹ ਲੜਾਕੀ ਕੌਮ ਹੈ, ਇਹ ਬਦਲਣੀ ਚਾਹੀਦੀ ਹੈ। ਸ਼੍ਰੋਮਣੀ ਕਮੇਟੀ ਨੂੰ ਅਸੀਂ ਬੇਨਤੀ ਕਰਦੇ ਹਾਂ, ਅਕਾਲ ਤਖਤ ਜੀ ਨੂੰ ਬੇਨਤੀ ਕਰ ਰਹੇ ਹਾਂ, ਹੈੱਡ ਸਾਹਿਬ ਨੂੰ, ਵੀ ਇਹਨੂੰ ਆਪਣੇ ਮਨ ਚੋਂ, ਲੋਕਾਂ ਦੇ ਮਨ ਚੋਂ ਇਹ ਖਤਮ ਕਰੋ। ਜੇ ਅੱਜ ਆਪਣਾ ਬੱਚਾ ਇੱਕ ਹਿੰਦੂ ਆ, ਕੀ ਅਸੀਂ ਉਹਨੂੰ ਆਪਣੇ ਘਰ ਤੋਂ ਕੱਢ ਦੂੰਗੇ? ਨਾ।
ਇਹ ਆਪਣੇ ਮਨ ਚੋਂ ਕਰਨ। ਸਿੱਖ ਤਾਂ ਹਰੇਕ ਦਾ ਭਲਾ ਚਾਹੁੰਦਾ, ਜਿਹੜਾ ਅਸਲੀ ਸਿੱਖ ਹੈ। ਜਿਹੜਾ ਮੇਰੇ ਵਰਗਾ ਪਹਿਰਾਵੇ ਦਾ ਸਿੱਖ ਹੈ, ਉਹ ਜਿਹਨੂੰ ਮਰਜ਼ੀ ਟੋਪੀਆਂ ਲਾਈ ਜਾਓ, ਕਿਸੇ ਕਿਸ ਕਰੀ ਜਾਓ, ਇਹ ਕੋਈ ਇਹ ਆਪਣੇ ਨਾਲ ਜੋੜਨ ਵਾਲੀ ਨਹੀਂ, ਇਹ ਤੋੜਨ ਵਾਲੀਆਂ ਗੱਲਾਂ ਨੇ। ਗੁਰੂ ਮਹਾਰਾਜ ਨੇ ਕਿਸੇ ਨੇ ਕਿਹਾ ਤਾਂ ਵੀ ਫਲਾਣਾ ਧਰਮ ਮਾੜਾ? ਕਿੰਨੇ ਕਿੰਨੇ ਆਪਣੇ 15 ਭਗਤਾਂ ਦੀਆਂ ਬਾਣੀਆਂ ਨੇ, ਕਿੰਨੇ ਆਪਣੇ ਕੋਲ ਉਹ ਨੇ ਗੁਰੂ ਗ੍ਰੰਥ ਸਾਹਿਬ, ਫਿਰ ਤਾਂ ਦਰਜੇ ਨਾ ਕਰਦੇ ਜੇ ਕਿੰਨਾ ਮਾੜਾ ਹੁੰਦਾ ਇਹ। ਨਾ ਨਾ, ਕੋਈ ਧਰਮ ਨਹੀਂ ਮਾੜਾ, ਬੰਦੇ ਦੇ ਆਪਣੇ ਨਾ ਨੇਚਰ ਆਫ ਮਾਈਂਡ ਮਾੜੀ ਆ।
ਹੁਣ ਤਾਂ ਸੰਭਾਲ ਹੀ ਨਹੀਂ ਹੈਗੀ। ਤੁਹਾਨੂੰ ਪਤਾ ਕਿ 328 ਸਰੂਪ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੇ ਲਾਪਤਾ ਹੀ ਕਰਤੇ।
ਹੁਣ ਸੰਭਾਲ ਹੀ ਨਹੀਂ ਜੀ।
ਜੇ ਕੱਲ੍ਹ ਨੂੰ ਰੱਬ ਨਾ ਕਰੇ ਕੋਈ ਘਟਨਾ ਵਾਪਰਦੀ ਹੈ ਨਾ, ਜੇ ਰਿਕਾਰਡ ਹੀ ਨਹੀਂ ਉਹਨਾਂ ਕੋਲ। ਹੁਣ ਭਗਵੰਤ ਮਾਨ ਨੇ ਜਿਵੇਂ ਕਾਰਵਾਈ ਕੀਤੀ ਸੀਗੀ ਤੇ ਐਸਜੀਪੀਸੀ ਕਹਿ ਰਹੇ ਕਿ ਇਹ ਤਾਂ ਧੱਕਾ ਕਰ ਰਹੇ ਨੇ ਸਾਡੇ ਨਾਲ, ਸਾਡੀ ਮਤਲਬ ਕਿਸੇ ਵੀ ਧਰਮ ਦੇ ਮੁੱਦਿਆਂ 'ਚ ਸਰਕਾਰ ਦਖਲਅੰਦਾਜ਼ੀ ਨਹੀਂ ਕਰ ਸਕਦੇ। ਉਹ ਕਹਿੰਦੇ ਵੀ ਨਾ ਅਸੀਂ ਕਰਨ ਦਈਏ।
ਦੇਖੋ, ਭਗਵੰਤ ਮਾਨ ਜੀ ਦੀ ਇੱਕ ਗੱਲ ਹੈਗੀ ਆ ਵੀ ਸਰਕਾਰ ਜੇ ਇੰਨਾ ਹੀ ਤੁਹਾਨੂੰ ਤਾਂ ਵੀ ਸਰਕਾਰ ਸਾਡੇ ਧਾਰਮਿਕ ਮਾਮਲੇ ਦਖਲ ਕਰ ਰਹੀ ਆ, ਤੁਸੀਂ 300 ਸਰੂਪਾਂ ਜਦੋਂ ਗੱਲ ਛਿੜੀ ਦੀ ਉਸ ਤੋਂ ਉਦੋਂ ਲੱਭਦੇ ਹੋ ਰਾਜ ਵੀ ਕਿੱਥੇ ਗਏ 328 ਸਰੂਪ। ਕੱਲ੍ਹ ਨੂੰ ਕਿਸੇ ਗਲਤ ਬੰਦੇ ਦੇ ਅਨਸਰ 'ਚ ਲੱਗ ਗਏ, 50 ਸਾਲ ਬਾਅਦ ਉਹ ਸਾਰੀ ਬਾਣੀ ਨੂੰ ਬਦਲ ਦੇਣਾ, ਸਾਰਾ ਸਿਸਟਮ ਹੀ ਬਦਲਣਾ। ਸਾਨੂੰ ਡਰ ਇਹ ਆ 328 ਸਰੂਪ ਗਾਇਬ ਐ ਨਹੀਂ ਹੋ ਸਕਦੇ ਜੀ ਬਿਨਾਂ ਕਿਸੇ ਦੀ ਸੋਚੀ ਸਮਝ ਸਾਜ਼ਿਸ਼ ਤੋਂ ਬਿਨਾਂ। ਇਹ ਅਸੀਂ ਤਾਂ ਗੁਰੂ ਮਹਾਰਾਜ ਦੇ ਮੱਥਾ ਟੇਕਣ ਲੱਗੇ, ਸਰੂਪ ਤਾਂ ਅਸੀਂ ਕਿੱਥੇ ਚੱਕ ਲੈ ਜਾਂਗੇ ਜਾਂ ਡਰ ਲੱਗਦਾ।
ਡਰ ਲੱਗਦਾ
ਅਸੀਂ ਤਾਂ ਡਰਦੇ ਹਾਂ ਵੀ ਨਾ ਸਾਡੇ ਤੋਂ ਗਲਤੀ ਨਾ ਹੋ ਜਾਵੇ। ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਜ਼ਿਆਦਾ ਨਜ਼ਦੀਕ ਰਹਿੰਦੇ ਆ, ਗਲਤੀਆਂ ਉਹੀ ਕਰਦੇ ਆ। ਉਹਨਾਂ ਨੂੰ ਇੱਕ ਕਿਤਾਬ ਸਮਝਦੇ ਨੇ ਉਹ। ਨਹੀਂ ਨਹੀਂ, ਅਸੀਂ ਆਪਣਾ ਗੁਰੂ ਗ੍ਰੰਥ ਸਾਹਿਬ ਜੀ ਸਮਝਦੇ ਆ। ਜਿਹੜੇ ਉਹਦੇ ਨੇੜੇ ਰਹਿੰਦੇ ਨੇ, ਸਾਡੇ ਆਪਣੇ ਦਿਮਾਗ ਦੀ ਖੋਜ ਆ ਇਹ ਵੀ ਉਹ ਤੋਂ ਡਰਦੇ ਨਹੀਂ, ਉਹਨੂੰ ਇੱਕ ਬੁੱਕ ਸਮਝਦੇ ਨੇ। ਪਰ ਇਹਨਾਂ ਨੂੰ ਇਹ ਨਹੀਂ ਪਤਾ ਬੇਵਕੂਫੋ, ਇੱਕ ਨਾ ਸਭ ਤੋਂ ਉੱਤਮ ਧਰਮ ਕਿਸੇ ਧਰਮ ਨੂੰ ਨਹੀਂ ਕਿਹਾ ਗਿਆ, ਬਾਈਬਲ ਨੂੰ ਵੀ ਨਹੀਂ ਕਿਹਾ, ਬ੍ਰਹਿਮੰਡ ਦਾ ਗਿਆਨ ਹੈ ਇਹ।
ਬ੍ਰਹਿਮੰਡ ਦਾ ਗਿਆਨ।
ਹਾਂਜੀ, ਸਾਡੇ ਅੰਦਰ ਫਿਲਾਸਫਰ ਆਫ the America ਉਹਦੇ ਵਿੱਚ ਯੂਨੀਵਰਸਿਟੀ ਸਾਡੀ ਦਾ ਉਹ ਕਰ ਰਹੇ ਹਾਂ ਅਸੀਂ, ਇਹਨੂੰ ਇਹ ਤੋਂ ਟੁੱਟਦੇ ਜਾ ਰਹੇ ਹਾਂ। ਇੱਕ ਇਹ ਤਿਆਗਣ ਵੀ ਇਹ ਧਰਮ ਮਾੜਾ, ਇਹ ਕਹਿਣਾ ਕਰਦੇ ਵੀ ਸਾਡਾ ਪੰਥ ਨਿਆਰਾ। ਇਹ ਨਿਆਰਾ ਤਾਂ ਹੀ ਹੈ ਜੇ ਅਸੀਂ ਪੰਥ ਦੇ ਵਿੱਚ ਅਸੂਲਾਂ ਚੱਲੂਗੇ ਨਾ। ਨਹੀਂ ਪੰਥ ਸਾਡਾ ਨਿਆਰਾ ਕੌਣ ਸਮਝੂਗਾ ਕੌਣ ਨਿਆਰਾ? ਹਾਂਜੀ, ਐ ਤਾਂ ਮੈਂ ਰੋਜ਼ ਜੈਕਾਰੇ ਲਾਈ ਜਾਂਦਾ, ਰਾਜ ਕਰੇਗਾ ਖਾਲਸਾ, ਕਿੱਥੋਂ ਕਰੂੰਗਾ ਜੇ ਅਸੀਂ ਖਾਲਸੇ ਦੇ ਰੂਪ 'ਚ ਨਹੀਂ ਰਹਿਣਾ? ਸਾਨੂੰ ਡਰ ਇਹ ਹੈ ਸ਼ਾਇਦ ਕੈਨੇਡਾ ਅਮਰੀਕਾ 'ਚ ਅਸਲੀ ਰਾਜ ਹੋਊਗਾ ਖਾਲਸੇ ਦਾ, ਉਰੇ ਤਾਂ ਮੈਨੂੰ ਲੱਗਦਾ ਨਹੀਂ ਹੈਗਾ ਵੀ ਹੋਊਗਾ ਜੀ। ਜਦੋਂ ਆਪਾਂ ਹੈ ਹੱਬ ਹੱਬ ਤਾਂ ਸਾਡੇ ਕੋਨੇ ਮੋਨੇ ਨੇ ਨਾ, ਅਸੀਂ ਜੋੜਦੇ ਉੱਥੋਂ ਐਵੇਂ ਤੋੜਦੇ ਹਾਂ, ਲੜੀ ਜਾਂਦੇ ਹਾਂ, ਕਦੇ ਹਿੰਦੂਆਂ ਨਾਲ ਲੜ ਪਏ, ਕਦੇ ਈਸਾਈਆਂ ਨਾਲ ਲੜ ਪਏ। ਇਹ ਕੋਈ ਲੜਾਈ ਵਾਲਾ ਯੁੱਧ ਹੈ, ਕੋਈ ਮੈਦਾਨ ਹੈ? ਸਾਨੂੰ ਤਾਂ ਮਾਰਸ਼ਲ ਕੌਮ ਤੀ ਅਸੀਂ, ਜਿਨ੍ਹਾਂ ਨੇ ਸਾਨੂੰ ਇਹ ਲੜਾਕੇ ਸਮਝਤਾ। ਇਹ ਬਹੁਤ ਵੱਡੀ ਗਿਰਾਵਟ ਹੈ ਜੀ।
ਇੱਕ ਜਿਵੇਂ ਇੱਥੇ ਪ੍ਰੇਰਨਾ ਸਰੋਤ ਹੀ ਆਪਣੇ ਜ਼ਿਲ੍ਹੇ 'ਚ ਹੀ ਹੈ ਨਾ, ਐਡੀ ਘਟਨਾ ਵਾਪਰੀ ਹੋਈ ਹੈ ਇੱਥੇ, ਛੋਟੇ ਸਾਹਿਬਜ਼ਾਦੇ ਸ਼ਹੀਦ ਨੀਹਾਂ 'ਚ ਚਿਣੇ ਗਏ ਨਾ, ਆ ਹੁਣ ਦਿਨ ਲੰਘ ਕੇ ਗਏ ਨੇ ਉਹਨਾਂ ਦੇ, ਹਜੇ ਵੀ ਮੈਂ ਕਹਿੰਦਾ ਚੱਲ ਰਹੇ ਨੇ ਕਿਉਂਕਿ ਮਹੀਨਾ ਉਹ ਚੱਲ ਰਿਹਾ। ਤਾਂ ਇੱਥੋਂ ਤੁਸੀਂ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਪ੍ਰੇਰਨਾ ਤਾਂ ਲੈਣ ਆਉਂਦੇ ਨੇ ਕਿੰਨੇ ਟਰੈਕਟਰ ਟਰਾਲੀਆਂ, ਐਤਕੀ ਕਹਿੰਦੇ ਵੀ 50 ਲੱਖ ਦੇ ਕਰੀਬ ਸੰਗਤ ਇੱਥੇ ਢੁਕੀ ਹੈ।
60 ਲੱਖ ਜੀ।
ਹਾਂਜੀ, ਤੇ ਫਿਰ ਤੁਹਾਨੂੰ ਕੀ ਲੱਗਦਾ ਕਿ ਬੱਚੇ ਦਾੜ੍ਹੀ ਕੇਸ ਕਿਉਂ ਨਹੀਂ ਰੱਖਦੇ ਜਿਹੜੇ ਸਿੱਖ ਧਰਮ ਤੋਂ ਬਿਲੋਂਗ ਕਰਦੇ ਨੇ? ਪ੍ਰੇਰਨਾ ਕਿਉਂ ਨਹੀਂ ਲੈ ਰਹੇ ਹੈਗੇ? ਆਉਂਦੇ ਜ਼ਰੂਰ ਨੇ ਦਰਸ਼ਨ ਕਰਨ, ਪ੍ਰੇਰਨਾ ਕਿਉਂ ਨਹੀਂ ਮਿਲ ਰਹੀ ਉਹਨਾਂ ਨੂੰ?
ਦੇਖੋ ਜੀ, 70% ਬੰਦੇ ਉਰੇ ਸਿਰਫ ਹਜ਼ਾਕੀਆ ਮਜ਼ਾਕੀਅਤ ਲਹਿਜੇ ਨਾਲ ਆਉਂਦੇ ਨੇ। ਸਿਰਫ 30% ਬੰਦੇ ਮੈਂ ਕਹੂੰਗਾ ਵੀ ਸ਼ਰਧਾ ਨਾਲ ਆਉਂਦੇ ਆ। ਜਿਹੜੇ ਉਰੇ ਇਲਾਕੇ ਵਾਲੇ ਬੰਦੇ ਨੇ, 6-6 ਮਹੀਨੇ ਤਾਂ ਉਹ ਪਰਿਵਾਰ ਨੂੰ ਉੱਥੇ ਨਮਸਕਾਰ ਕਰਨ ਨੂੰ ਹੋ ਜਾਂਦੀ ਆ। ਇਹ ਨਹੀਂ ਵੀ ਅਸੀਂ ਅੱਜ ਬਾਲ ਰੱਖ ਲਏ, ਅਸੀਂ ਬੜੇ ਧਾਰਮਿਕ ਬਣ ਗਏ। ਨੋ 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 ਨੋ। ਸਾਡੇ ਨਾਲੋਂ ਮੈਨੂੰ ਫਤਿਹਗੜ੍ਹ ਸਾਹਿਬ ਐਸੇ ਹਿੰਦੂ ਪਰਿਵਾਰ ਮਿਲਦੇ ਨੇ ਜਿਨ੍ਹਾਂ ਦੇ ਸਾਰੇ ਪਰਿਵਾਰ ਦੋ ਟਾਈਮ ਮੱਥਾ ਟੇਕਣ ਆਉਂਦੇ ਨੇ। ਬਹੁਤ ਹੀ ਮੈਂ ਉਦਾਹਰਨ ਦੇ ਸਕਦਾ, ਜਿਹੜੇ ਕਿ ਆਪ ਉਹ ਨੇ, ਉਹ ਕਲੀਨ ਸ਼ੇਪ ਨੇ ਵਿਚਾਰੇ, ਪਰ ਉਹਦੀ ਸ਼ਰਧਾ ਬਹੁਤ ਹੈ ਇਹਨਾਂ ਦੀ ਕੁਰਬਾਨੀ ਨੂੰ। ਕਹਿੰਦੇ ਜੀ ਅਸੀਂ ਇਹਨਾਂ ਦੀ ਬਦੌਲਤ ਉਰੇ ਰਹਿ ਰਹੇ ਹਾਂ, ਇਹਨਾਂ ਦੀ ਬਦੌਲਤ ਹਿੰਦੂ ਧਰਮ ਹੈ, ਇਹਨਾਂ ਦੇ ਤੋਂ ਬਦੌਲਤ ਜੈਨ ਧਰਮ ਹੈ, ਕਿੰਨੇ ਧਰਮ ਇਹਨਾਂ ਦੀ ਬਦੌਲਤ ਨੇ। ਨਾ ਤੇ ਸਾਰੇ ਆਪਾਂ ਮੁਸਲਮਾਨ ਦੇ, ਮੁਸਲਮਾਨ ਧਰਮ ਮਾੜਾ ਨਹੀਂ ਹੈਗਾ, ਕੁਛ ਇਹੋ ਜਿਹੇ ਲੋਕ ਆ ਗਏ ਜਿਨ੍ਹਾਂ ਨੇ ਸਾਰੇ ਧਰਮ ਨੂੰ ਬਰਬਾਦ ਕਰ ਛੱਡਿਆ, ਬਦਨਾਮ ਕਰ ਛੱਡਿਆ। ਇਸ ਤਾਂ ਜਗ੍ਹਾ ਤੋਂ ਵੀਰ ਜੀ ਸੇਧ ਲੈਣੀ ਚਾਹੀਦੀ ਹੈ ਹਰੇਕ ਨੂੰ। ਨਮਸਕਾਰ ਘੱਟੋ ਘੱਟ ਆਪਾਂ ਹੋਰ ਨਹੀਂ ਕੁਛ ਇੱਥੇ ਨਮਸਕਾਰ ਤਾਂ ਕਰ ਸਕਦੇ ਹਾਂ। ਅਸੀਂ ਆਪਣੇ ਪਰਿਵਾਰ 'ਚ ਲਾ ਲਓ, ਸਾਡੇ ਪਰਿਵਾਰ 'ਚ ਸਾਰੇ ਵਿਹਲੇ ਫਿਰਦੇ ਨੇ, ਕਦੇ ਉੱਥੇ ਜਾ ਕੇ ਨਮਸਕਾਰ ਨਹੀਂ ਕਰਦੇ। ਕਹਿੰਦੇ ਨੇ ਕੋਈ ਨਹੀਂ, ਚੱਲ ਆਪਾਂ ਤਾਂ ਨੇੜੇ ਹੀ ਆ, ਜਾਣਾ ਹੈ ਹੀ ਨਹੀਂ। ਇਹ ਬਹੁਤ ਵੱਡੀ ਕਮੀ ਹੈ ਜੀ। ਬਸ ਮੈਂ ਤਾਂ ਇਹੀ ਕਹੂੰਗਾ।
ਆਖਰੀ ਸਵਾਲ, ਅੱਗੇ 2027 ਆ ਰਿਹਾ, ਤੁਸੀਂ ਕਿਹੋ ਜਿਹੀ ਸਰਕਾਰ ਨੂੰ ਐਕਸਪੈਕਟ ਕਰ ਰਹੇ ਹੋ ਵੀ ਕਿਹੋ ਜਿਹੀ ਸਰਕਾਰ ਆਵੇ? ਜਿਵੇਂ ਹੁਣ ਅੰਮ੍ਰਿਤਪਾਲ ਦੀ ਪਾਰਟੀ ਵੀ ਆ ਗਈ, ਬਾਕੀ ਪਾਰਟੀਆਂ ਤਾਂ ਹੈਗੀਆਂ ਨੇ ਜਿਹੜੀਆਂ ਪੁਰਾਣੇ ਚੱਲ ਰਹੀਆਂ ਨੇ, ਕਿਹੋ ਜਿਹੀ ਸਰਕਾਰ ਚਾਹੁੰਦੇ ਹੋ ਤੁਸੀਂ?
ਸਰਕਾਰ ਬੇਟੇ ਅਸੀਂ ਚਾਹੁੰਦੇ ਹਾਂ ਸਰਬੱਤ ਦੇ ਭਲੀ ਸਰਕਾਰ ਹੋਵੇ। ਵੀ ਸਰਬੱਤ ਦੇ ਭਲੀ ਸਰਕਾਰ ਮੀਨਜ਼ ਇਹ ਆ, ਹਰੇਕ ਨੂੰ ਕੰਮ ਮਿਲੇ, ਹਰੇਕ ਨੂੰ ਤਨ ਤੇ ਕੱਪੜਾ ਮਿਲੇ, ਹੈਂ ਜੀ, ਹਰੇਕ ਨੂੰ ਜਿਹੜੀ ਅੱਜ ਕੱਲ੍ਹ ਗੈਂਗਸਟਰਵਾਦ ਹੋਇਆ ਵਾ ਇਹ ਬੰਦ ਹੋਵੇ। ਅਸੀਂ ਤਾਂ ਇਹ ਚਾਹੁੰਦੇ ਹਾਂ ਸਭ ਆਪਣੀ ਆਤਮਾ ਨੂੰ ਸਹੀ ਮਤਲਬ ਢੰਗ ਨਾਲ ਬੰਦਾ ਰਹੇ, ਪਿਆਰ ਨਾਲ ਬਸ। ਅਸੀਂ ਕਿਹੜੀ ਮਰਜ਼ੀ ਸਰਕਾਰ ਦੀ ਨੋ ਥਿੰਕਿੰਗ ਦੀ, ਅਸੀਂ ਸਰਕਾਰ ਤੋਂ ਐ ਨਹੀਂ ਕਹਿੰਦੇ ਵੀ ਅਸੀਂ ਉਹਨਾਂ ਨੂੰ ਕਹੀਏ ਵੀ ਸਾਨੂੰ ਆਹ ਕਰ ਦਿਓ, ਉਹ ਕਰ ਦਿਓ। ਨਾ, ਸਰਕਾਰ ਜਿਹੜੀ ਮਰਜ਼ੀ ਆ ਜਾਵੇ, ਸਰਕਾਰਾਂ ਨਹੀਂ ਮਾੜੀਆਂ ਹੈਗੀਆਂ ਜੀ, ਉਹਨਾਂ ਨੂੰ ਸਰਕਾਰਾਂ ਚਲਾਉਣੇ ਵਾਲੇ ਕੋਈ ਗਾਈਡ ਕਰਨ ਵਾਲੇ ਬੰਦੇ ਨਹੀਂ ਹੈਗੇ ਆ। ਬਸ ਇਹੀ ਓ ਸਾਡੀ ਬੇਨਤੀ।
ਧੰਨਵਾਦ ਜੀ। ਅੰਕਲ ਜੀ, ਕੀ ਨਾਮ ਹੈ?
ਸਾਧੂ ਰਾਮ, ਸਾਬਕਾ ਸਰਪੰਚ।
ਠੀਕ ਹੈ, ਤੁਸੀਂ ਕਾਂਗਰਸ ਪਾਰਟੀ ਤੋਂ ਬਿਲੋਂਗ ਕਰਦੇ ਹੋ?
ਮੈਂ ਕਾਂਗਰਸ ਦਾ, ਸਾਰੇ ਦਾ, ਮੇਰੇ ਸਾਰੀਆਂ ਪਾਰਟੀਆਂ ਮੇਰੇ ਸਤਿਕਾਰਯੋਗ ਆ।
ਠੀਕ ਹੈ।
ਹੁਣ ਜਿਹੜਾ ਸਾਡੇ MLA ਆ, ਉਹ ਮੈਨੂੰ ਵੱਡਾ ਭਰਾ ਕਹਿੰਦਾ, ਜਿੱਥੇ ਵੀ ਮਿਲਦਾ। ਪਹਿਲਾਂ ਕਾਂਗਰਸ 'ਚ ਤੀ ਉਹ।
ਠੀਕ ਹੈ।
ਹਾਂ।
ਤੁਸੀਂ ਮਤਲਬ ਸਾਰੀਆਂ ਸਰਕਾਰਾਂ ਦੇ ਕਹਿ ਲਓ ਕਿ ਕਰੀਬ ਰਹੇ ਹੋਏ ਹੋ, ਤੇ ਮਤਲਬ ਕਿਵੇਂ ਦੇਖਦੇ ਹੋ ਵੀ ਹੁਣ ਤੱਕ ਦਾ ਜਿਹੜਾ ਸਿਆਸੀ ਮਾਹੌਲ ਰਿਹਾ ਹੈ, ਜਿਵੇਂ ਦੇ ਕੰਮ ਹੋਣੇ ਚਾਹੀਦੇ ਸੀ, ਸਾਰਾ ਕੁਝ ਸਹੀ ਚੱਲ ਰਿਹਾ ਕਿ ਤੁਹਾਨੂੰ ਕਿਤੇ ਕਮੀ ਨਜ਼ਰ ਆ ਰਹੀ ਹੈ?
ਦੇਖੋ, ਮੈਂ 1993 ਦੇ ਵਿੱਚ ਸਰਪੰਚ ਬਣਿਆ ਸੀ, ਬੇਅੰਤ ਸਿੰਘ ਦੀ ਸਰਕਾਰ ਸੀ।
ਠੀਕ ਹੈ।
ਦੇਖੋ, ਸਾਡੇ ਬੜਾ ਬਹੁਤ ਅਤਵਾਦ ਸੀ ਇੱਥੇ।
ਠੀਕ ਹੈ।
ਰਾਤਾਂ ਨੂੰ ਕੋਈ ਸੁੱਖ ਦੀ ਨੀਂਦ ਨਹੀਂ ਸੌਂ ਸਕਦਾ ਤਾ, ਬਾਜ਼ਾਰ ਬੰਦ ਹੋ ਜਾਂਦੇ ਤੇ। ਚਲੋ ਬੇਅੰਤ ਸਿੰਘ ਦੀ ਕੁਰਬਾਨੀ ਉਹਨਾਂ ਨੇ ਆਪਣੀ ਦਿੱਤੀ, ਅਮਨ ਸ਼ਾਂਤੀ ਉਹਨਾਂ ਨੇ ਕਰੀ 2 ਸਾਲ ਦੇ ਵਿੱਚ। ਤੇ ਮੈਂ ਕਹਿ ਸਕਦਾ ਵੀ ਹਰੇਕ ਮਹੀਨੇ ਸਾਡੇ ਫਤਿਹਗੜ੍ਹ ਸਾਹਿਬ ਜ਼ਿਲ੍ਹਾ ਜਿਹੜਾ 92 'ਚ ਬਣਿਆ, ਤੇ ਸਾਡੇ ਸ਼ਮਸ਼ੇਰ ਸਿੰਘ ਦੁੱਲੋ ਪ੍ਰਧਾਨ ਵੀ ਰਹੇ ਆ, ਮੰਤਰੀ ਵੀ ਸੀ ਜ਼ਿਆਦਾ, ਰਾਜ ਸਭਾ ਦੇ ਮੈਂਬਰ ਵੀ ਰਹੇ ਆ ਤੇ ਲੋਕ ਸਭਾ ਦੇ ਮੈਂਬਰ ਵੀ ਰਹੇ ਆ। ਉਹ ਪਲੈਨਿੰਗ ਬੋਰਡ ਦੇ ਚੇਅਰਮੈਨ ਸੀ। ਹਰੇਕ ਮਹੀਨੇ ਸਾਨੂੰ ਸਰਪੰਚਾਂ ਨੂੰ ਪੁੱਛਦੇ ਵੀ ਕਿ ਉਸ ਪਿੰਡ 'ਚ ਕੀ ਲੋੜ ਆ, ਪੈਸੇ ਮਿਲਦੇ ਰਹੇ ਆ।
ਸਾਡੇ ਪਿੰਡ ਨੂੰ ਬਹੁਤ ਪੈਸੇ ਮਿਲੇ। ਸਾਡੇ ਪਿੰਡ ਮਿਡਲ ਸਕੂਲ 'ਤੇ ਸਰਦਾਰ ਕਰਮ ਸਿੰਘ ਸਵਰਗੀ, ਅੱਜ ਕੱਲ੍ਹ ਸੁਰਗਾਂ 'ਚ ਵਾਸਾ ਹੋਵੇ, ਉਹ ਆਏ, ਅਸੀਂ ਫੰਕਸ਼ਨ ਕਰਿਆ ਸੀ, ਸਕੂਲ ਮੰਗਿਆ ਨਹੀਂ, ਹੋਰ ਮੰਗਾਂ ਮੰਗੀਆਂ ਅਤੇ ਉਹਨਾਂ ਨੇ ਸਾਡਾ ਸਕੂਲ ਜਿਹੜਾ ਮਿਡਲ ਕਰਿਆ ਬਹੁਤ ਵਧੀਆ। ਸਰਬ ਆਪਣੇ ਸੱਚਖੰਡ ਵਾਸੀ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਇੱਥੇ ਸਾਡੇ ਸਕੂਲ 'ਚ ਵੀ ਆਉਂਦੇ ਰਹੇ। ਹਰੇਕ ਸਾਲ ਮੈਂ ਲਗਾਤਾਰ ਤਕਰੀਬਨ 10-11 ਸਾਲ ਟੂਰਨਾਮੈਂਟ ਅਸੀਂ ਕਰਾਉਂਦੇ ਰਹੇ ਸਾਰੇ ਪਿੰਡ ਦੇ ਸਹਿਯੋਗ ਨਾਲ, ਅਤੇ ਬਾਬਾ ਜੀ ਹਰੇਕ ਸਾਲ ਆਉਂਦੇ ਰਹੇ ਸਾਡੇ, ਕਹਿੰਦੇ ਵੀ ਤੁਹਾਡਾ ਬੜਾ ਵਧੀਆ ਸਕੂਲ ਬਣੂਗਾ। ਸਕੂਲ ਦਾ ਜਿਹੜਾ ਮੈਂ ਉਦਘਾਟਨ ਵੀ ਉਹਨਾਂ 'ਤੇ ਕਰਾਇਆ। ਉਹਨਾਂ ਨੇ ਸਾਡੇ ਸਕੂਲ ਨੂੰ ਵੀ ਬੜੇ ਪੈਸੇ ਦਿੱਤੇ ਆ, ਸਰਕਾਰ ਨਾਲੋਂ ਵੀ ਵੱਧ ਪੈਸੇ ਦਿੱਤੇ ਉਹਨਾਂ ਨੇ। ਅਤੇ ਜਿਸ ਤਰ੍ਹਾਂ ਸਾਡੀ ਫਿਰਨੀ ਬਣੀ ਆ, ਕਾਂਗਰਸ ਵੇਲੇ ਬਣੀ ਆ, ਕਾਂਗਰਸ ਵੇਲੇ ਸਾਡੇ ਸਕੂਲ 'ਚ ਆਹ ਸਟੇਡੀਅਮ ਬਣੇ ਆ, ਪੈਸੇ ਆਏ। ਅਤੇ ਦੁੱਲੋ ਸਾਹਿਬ ਨੇ ਸਾਨੂੰ MP ਵੇਲੇ ਵੀ ਗਰਾਂਟਾਂ ਬੜੀਆਂ ਦਿੱਤੀਆਂ, ਰਾਜ ਸਭਾ ਵੇਲੇ ਵੀ ਜਿਹੜੇ ਪਿੰਡਾਂ ਦੇ ਵਿੱਚ ਗਰਾਂਟਾਂ ਦਿੰਦੇ ਵੰਡ ਕੇ ਆਈ ਦਿੱਤੀਆਂ, ਅਤੇ ਸਾਡੇ ਜਦ ਬਹੁਤ ਕੰਮ ਹੋਇਆ। ਪਿੱਛੇ ਸਰਕਾਰਾਂ 'ਚ ਵੀ ਪੈਸੇ ਆਏ ਆ ਸਾਡੇ। ਸਰਦਾਰ parkash singh badal ਨੇ ਸੰਗਤ ਦਰਸ਼ਨ ਕਰਿਆ, ਸਾਡੇ ਸਰਪੰਚ ਸੀ ਇੱਥੇ, ਪੈਸੇ ਦਿੱਤੇ ਪਿੰਡ ਨੂੰ, ਪਰ ਉਹ ਸਾਡੇ ਪਿੰਡ ਦਾ ਇੰਨਾ ਵਿਕਾਸ ਨਹੀਂ ਮੁੜ ਕੇ ਹੋ ਸਕਿਆ ਹੈਗਾ। ਧਰਮਸ਼ਾਲਾ ਸਾਡੇ ਬਣੀ ਆ, ਪੰਚਾਇਤ ਘਰ ਬਣਿਆ ਵਾ, ਬਣੇ ਜਦ ਸਾਡੇ ਪ੍ਰਿੰਸ ਚਾਰਲਸ ਆਏ ਸੀ ਇੱਥੇ,
ਠੀਕ ਹੈ,
ਆਪਣੇ ਮੁੱਖ ਮੰਤਰੀ ਆਪਣੇ captain amarinder singh ਦੀ, 1 ਘੰਟਾ 10.5 ਮਿੰਟ ਦਾ ਪ੍ਰੋਗਰਾਮ ਸੀ, ਇੱਥੇ ਆਏ, ਇੱਥੋਂ ਸਾਰੇ ਪਿੰਡ ਦਾ ਗੇੜਾ ਲਾਇਆ।
ਹਾਂ ਉਦੋਂ ਆਏ ਸੀ। ਅੱਛਾ।
ਉਹਨਾਂ ਨੇ ਵੀ ਸਾਡੇ ਪਿੰਡ ਨੂੰ ਚੱਲ ਬੜੇ ਪੈਸੇ ਮਤਲਬ ਜ਼ਿਆਦਾ ਆਏ, ਜਿਸ ਤਰ੍ਹਾਂ ਸਾਡੇ ਸ਼ਮਸ਼ਾਨ ਘਾਟ ਦੀ ਚਾਰ ਦੀਵਾਰੀ, ਸਟੇਡੀਅਮ ਦੀ ਚਾਰ ਦੀਵਾਰੀ, ਸਾਰੇ ਮਤਲਬ ਜਿਹੜੇ ਕੰਮ ਹੋਏ। ਅਤੇ ਹੁਣ ਜੇ ਤੇ ਸਰਕਾਰ ਦੀ ਗੱਲ ਕਰਦੇ ਹਾਂ, ਹੁਣ ਆਹ ਸਰਕਾਰ ਬਣੀ, ਲੋਕਾਂ ਕਹਿੰਦੇ ਬਦਲਾਅ ਆਊਗਾ। ਇਹ ਕਹਿੰਦੇ ਸੀ ਅਸੀਂ ਰੇਤੇ ਨਾਲੇ ਸਰਕਾਰ ਚਲਾ ਦਾਂਗੇ, ਸ਼ਰਾਬ ਨਾਲ ਚਲਾ ਦਾਂਗੇ। ਉਲਟਾ ਇੰਨਾ ਕਰਜ਼ਾ ਲੈ ਕੇ ਲੋਕ ਕਰਜ਼ਾਈ ਕਰਤੇ, ਸਰਕਾਰੀ ਜ਼ਮੀਨਾਂ ਹੀ ਵੇਚਣ ਲੱਗ ਗਏ, ਵੇਚ ਰਹੇ, ਇੰਨਾ ਰੌਲਾ ਪੈ ਰਿਹਾ। ਅਤੇ ਇਹਨਾਂ ਦੇ ਲੋਕ ਕਹਿੰਦੇ ਬਦਲਾਅ, 92 93 ਆ ਗਏ MLA, ਜਿਹੜਾ ਕਦੇ ਸਰਪੰਚ ਨਹੀਂ ਮਿਲਿਆ ਸੋ MLA ਬਣ ਗਿਆ। ਲੋਕਾਂ ਨੇ ਬਦਲਾਅ ਲਿਆ ਤਾਂ ਲੋਕ ਹੁਣ ਸੋਚਦੇ ਆ, ਇੱਕ ਦੋ ਕੰਮ ਤਾਂ ਇਹਨਾਂ ਨੇ ਕਰੇ ਆ। ਦੇਖੋ ਬਿਜਲੀ ਫ੍ਰੀ ਕਰਤੀ, ਪਹਿਲਾਂ ਇਕੱਲੇ ਐਸੀਆਂ ਨੂੰ ਕਰਦੇ ਸੀ, ਹੁਣ ਸਾਰੇ ਦੂਏ ਜਨਰਲ ਵੀ ਇਹਨਾਂ ਕਰੀਏ, ਬੜੀਆ ਵਧੀਆ ਕੰਮ ਕਰਿਆ। ਅੱਗੇ ਜ਼ਿਮੀਂਦਾਰਾਂ ਨੂੰ ਮੈਂ, ਸਾਡੇ ਭਗਵੰਤ ਸਿੰਘ ਮਾਨ ਆਏ ਤੇ ਮੰਡੀ ਦੇ ਵਿੱਚ, ਮੈਂ ਫਤਿਹਗੜ੍ਹ ਜ਼ਿਲ੍ਹੇ ਆੜ੍ਹਤੀਆਂ ਦਾ ਪ੍ਰਧਾਨ ਵੀ ਆ, ਅਤੇ ਉੱਥੇ ਮੈਂ ਉਹਨੂੰ ਸਵਾਲ ਕਰਿਆ, ਇਹ ਸਾਡੀ ਉੱਥੇ ਮੀਟਿੰਗ ਹੋਈ ਚੰਡੀਗੜ੍ਹ, ਇਹ ਕਹਿੰਦਾ ਮੈਂ ਆਪਣੇ ਦਾਦੇ ਨਾਲ ਗਿਆ ਸਾਡੇ ਆੜ੍ਹਤੀਆਂ ਦੇ ਅਤੇ ਪੈਸੇ ਮੰਗੇ, ਕਹਿੰਦਾ ਤੁਹਾਡੀ ਗੱਦੀਆਂ 'ਤੇ, ਕਹਿੰਦਾ ਮੈਂ ਨੀਂਦ ਬੜੀ ਉੱਥੇ ਆ ਜਾਂਦੀ ਆ ਚਿੱਟੀਆਂ ਗੱਦੀਆਂ 'ਤੇ।
ਜੀ ਜੀ।
ਮਹਾਂ ਹੁਣ ਸਾਡੇ ਜ਼ਿਮੀਂਦਾਰ ਆਉਣੇ ਆ, ਫਟਾਫਟ ਕਹਿੰਦੇ ਵੀ bhagwant mann ਨੇ ਦਿਨ 'ਚ ਲਾਈਟ ਦਿੱਤੀ ਆ, ਵੀ ਲਾਈਟ ਹੈ ਪ੍ਰਧਾਨ ਸਾਨੂੰ ਫਟਾਫਟ ਤੋਰੋ, ਪੈਸੇ ਦਿਓ ਜਿਹਦੇ ਲੈਣ ਆਉਂਦਾ। ਨਹੀਂ ਅੱਗੇ ਰਾਤਾਂ ਨੂੰ ਭੱਜੇ ਫਿਰੀ ਜਾਂਦੇ ਤੇ ਇੰਨੀ ਠੰਡ ਦੇ ਵਿੱਚ। ਜਿਹੜੇ ਇਹਨੇ ਕੰਮ ਵਧੀਆ ਕਰੇ ਆ, ਜਿਹੜੀ ਇਹਨੇ ਗਾਰੰਟੀ ਦਿੱਤੀ ਹਾਲੇ ਤੇ ਪੂਰੀਆਂ ਨਹੀਂ ਹੋਈਆਂ ਹੈਗੀਆਂ। ਪਹਿਲਾਂ ਤਾਂ ਇਹਨੂੰ ਅਫਸਰਸ਼ਾਹੀ ਨਹੀਂ ਰਾਹ ਦੇ ਰਹੀ ਹੈਗੀ, ਜਿਹੜੇ MLA ਨੂੰ ਪਤਾ ਕੁਛ ਨਹੀਂ ਤੀ ਵੀ ਇਹ ਸਰਕਾਰ ਜਿੱਥਾਂ ਚਾਹੁੰਦੀ ਹੈ, ਇਹ ਗੱਲਾਂ ਜ਼ਿਆਦਾ ਮਾਰਦਾ, ਕੰਮ ਨਹੀਂ ਇਹ ਤੇ ਇੰਨੇ ਹੋ ਰਹੇ।
MLA ਨੂੰ ਮਤਲਬ ਉਨੀ ਨੌਲੇਜ ਨਹੀਂ ਵੀ ਡਿਪਾਰਟਮੈਂਟ ਕਿੰਨੇ ਹੁੰਦੇ ਨੇ, ਕਿਹਦਾ ਕੰਮ ਕਿਵੇਂ ਕਰਵਾਉਣਾ ਹੈ ਨਾ।
ਇਹਨਾਂ ਨੂੰ ਪਤਾ ਹੀ ਨਹੀਂ ਸੀ, ਇਹਨਾਂ ਕਈ MLA ਨੂੰ ਪਤਾ ਹੀ ਨਹੀਂ ਸੀ, ਘੜੀਆਂ ਸਵਾਰਦੇ ਸਵਾਰਦੇ MLA ਬਣ ਗਏ। ਹਾਂਜੀ, ਉਹ ਅਫਸਰੀ ਜਿਹੜੇ ਥੇ ਅਫਸਰਾਂ ਨੇ ਇਹਨਾਂ ਰਾਹ ਨਹੀਂ ਦਿੱਤਾ ਹੈਗਾ ਇਹਨੇ, ਹਾਲੇ ਵੀ ਉਹ ਤਰੀਕੇ ਨਾਲ ਸਰਕਾਰ ਚੱਲ ਨਹੀਂ ਰਹੀ।
ਇੱਕ ਜਿਵੇਂ ਮਤਲਬ ਕਰਜ਼ਾ ਬਹੁਤ ਵੱਧ ਰਿਹਾ ਨਾ ਪੰਜਾਬ ਸਿਰ, ਘਟਦਾ ਤਾਂ ਨਜ਼ਰ ਨਹੀਂ ਆ ਰਿਹਾ, ਭਾਵੇਂ ਉਹ ਕਹਿੰਦੇ ਅਸੀਂ ਭਰ ਵੀ ਰਹੇ ਹਾਂ। ਤੇ ਫ੍ਰੀ ਵਾਲੀਆਂ ਸਹੂਲਤਾਂ ਦਾ ਕਈ ਇਹ ਵੀ ਐਲਾਨ ਕਰ ਚੁੱਕੇ ਨੇ, ਕਈ ਪਹਿਲਾਂ ਵੀ ਚੱਲ ਰਹੀਆਂ ਸੀ, ਜਿਵੇਂ ਲੇਡੀਜ਼ ਦਾ ਫ੍ਰੀ ਬੱਸ ਕਿਰਾਇਆ ਨਾ, ਤੇ ਇਹਨਾਂ ਨੇ ਬਿਜਲੀ ਮਾਫ ਕਰਤੀ ਹੈ ਜੀ, ਔਰਤਾਂ ਦਾ 1100 ਦੇਣਾ ਹੈ, 10 ਲੱਖ ਵਾਲਾ ਹੈਲਥ ਕਾਰਡ ਦੇਣਾ ਹੈ। ਤੇ ਫਿਰ ਅੱਗੇ ਪੰਜਾਬ ਦੇ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ, ਕਿਵੇਂ ਦੇ ਰਹਿ ਸਕਦੇ ਨੇ ਜੇ ਐਵੇਂ ਚੱਲਦਾ ਰਿਹਾ ਕੰਮ?
ਇਹ ਤਾਂ ਸਾਡੇ ਸਿਰ 'ਤੇ ਹੀ, ਲੋਕਾਂ ਦੇ ਸਿਰ 'ਤੇ ਵਜਨ ਪੈ ਰਿਹਾ। ਇਹ ਜਿਹੜੀਆਂ ਸਰਕਾਰੀ ਸਹੂਲਤਾਂ ਜਿਹੜੇ ਦੇ ਰਹੇ ਆ, ਇਹ ਦੇਣੀਆਂ ਨਹੀਂ ਚਾਹੀਦੀਆਂ ਹੈਗੀਆਂ। ਲੋਕ ਕੰਮ ਕਰਦੇ ਹੀ ਹਟ ਗਏ। ਆਹ ਨਸ਼ੇ 'ਚ ਕਾਹਤੇ ਵਿਕ ਹੁੰਦੇ ਆ, ਜਿਹੜੇ ਕੰਮ ਹੁੰਦਾ ਨਹੀਂ, ਨਰੇਗਾ ਦੀ ਚੱਲ ਪਈ, ਪੈਸੇ ਲਾਉਂਦੇ ਦਿਹਾੜੀ ਮਿਲ ਜਾਂਦੇ ਆ। ਪਿੰਡਾਂ 'ਚ ਕੋਈ ਦਿਹਾੜੀ ਨਹੀਂ ਜਾ ਕੇ ਰਾਜੀ ਹੈਗਾ।
ਹੁਣ ਜਿਵੇਂ ਕਾਂਗਰਸ ਲੈ ਕੇ ਆਈ ਸੀ ਨਾ ਮਨਰੇਗਾ ਸਕੀਮ, ਤਾਂ ਹੁਣ ਇਹਨਾਂ ਨੇ ਨਾਂ ਬਦਲਤਾ ਉਹਦਾ, ਤੇ ਇਹਦੇ ਵਿੱਚ ਵੀ ਕਹਿੰਦੇ ਵੀ ਹੁਣ ਸੈਂਟਰ ਤੇ ਸਟੇਟ ਦਾ ਹੋਇਆ ਕਰੂਗਾ ਹਿੱਸਾ ਨਾ 40-60, ਤਾਂ ਫਿਰ ਅੱਗੇ ਸੈਂਟਰ ਸਟੇਟ ਕੋਲ ਤਾਂ ਪਹਿਲਾਂ ਪੈਸੇ ਨਹੀਂ, ਫਿਰ ਚੱਲੂ ਕਿਵੇਂ ਗਰੀਬਾਂ ਦਾ ਕੰਮ?
ਇਹ ਤਾਂ ਜਿਹੜਾ ਮਨਮੋਹਨ ਸਿੰਘ ਬਹੁਤ ਵਧੀਆ 10 ਸਾਲ ਜਿਹੜਾ ਲਾ ਗਿਆ ਪ੍ਰਧਾਨ ਮੰਤਰੀ, ਉਹਦੀ ਕੋਈ ਦੇਣ ਨਹੀਂ ਦੇ ਸਕਦਾ ਹੈਗਾ। ਆ parkash singh badal ਮੁੱਖ ਮੰਤਰੀ ਜੀ, ਉਹ ਫੁੱਲਾਂ ਦਾ ਦਾਹਾ ਲੈ ਕੇ ਜਾਂਦਾ ਸੀ, ਪੈਸੇ ਲਿਆਉਂਦਾ ਜਿੰਨੇ ਮੰਗਦਾ ਸੀ। ਹੁਣ ਸਾਡੇ ਪੰਜਾਬ ਨੂੰ ਦੇ ਰਿਹਾ ਆ। ਇੰਨੇ ਹੜ੍ਹ ਆਏ ਆ, ਉਹ ਮੋਦੀ ਸਾਹਿਬ ਆਏ, ਸਾਰੇ ਆਏ, ਕੁਛ ਦਿੱਤਾ ਨਹੀਂ ਹੈਗਾ। ਇਹ ਤਾਂ ਲੋਕਾਂ ਨੇ ਕਰਿਆ, NRI ਵੀਰਾਂ ਨੇ ਕਰਿਆ, ਜਿਹੜੇ ਲੋਕਾਂ ਨੇ ਹੀ ਇੰਨਾ ਕੁਛ ਮਤਲਬ ਉੱਥੇ ਲੋਕਾਂ ਨੂੰ ਦਿੱਤਾ। ਪਿਛਲੇ ਹਫ਼ਤੇ ਮੈਨੂੰ ਵੀ ਉੱਥੇ ਜਾਣ ਦਾ ਮੌਕਾ, ਸਾਡੇ ਹੰਸਾਲੀ ਬਾਬਾ ਜੀ ਨੇ 2 ਟਰੱਕ ਭੇਜੇ ਉੱਥੇ ਵੰਡ ਕੇ, ਪਹਿਲਾਂ ਬੜਾ ਰਾਸ਼ਨ ਭੇਜਿਆ। ਇਹ ਲੋਕ ਹੀ ਕਰ ਰਹੇ ਆ, ਜਿਹੜੇ ਪੰਜਾਬ ਦੇ ਲੋਕ ਬੜੇ ਯੋਧਾ ਲੋਕ ਆ, ਬੜੇ ਦਲੇਰ ਆ। ਇਹੀ ਆਪ ਤੋਂ ਤਾਂ ਉਹੀ ਦਿੰਦੇ ਆ, ਸਰਕਾਰਾਂ ਕੁਛ ਨਹੀਂ ਕਰਦੀਆਂ ਹੈਗੀਆਂ। ਇਹ ਕਿਹਾ ਕੁਛ ਨਹੀਂ ਦਿੱਤਾ, ਇਹ ਲੋਕਾਂ ਤੇ ਲੈ ਕੇ ਅੱਗੋਂ ਖੋਲ੍ਹਤਾ, ਲੋਕ ਪੈਸੇ ਦੇਈ ਜਾਂਦੇ, ਉਹ ਵੰਡੀ ਜਾਂਦੇ ਆ। ਸਰਕਾਰ ਨੇ ਆਪਣੇ ਕੋਲੋਂ ਕੁਛ ਨਹੀਂ ਦਿੱਤਾ ਹੈਗਾ।
ਉਹੀ ਲੱਗਦਾ ਵੀ ਜਿਵੇਂ ਕਲਾਕਾਰ ਹੋ ਗਏ ਜਾਂ ਹੋਰ ਤੁਹਾਡੇ ਵਰਗੇ ਲੀਡਰ ਹੋ ਗਏ, ਸਮਾਜ ਸੇਵੀ ਹੋ ਗਏ, ਮੈਨੂੰ ਲੱਗਦਾ ਮਦਦ ਤੇ ਉਹਨਾਂ ਨੇ ਕੀਤੀ ਹੈ ਨਾ ਉੱਥੇ ਸਾਰੀ।
ਕਲਾਕਾਰਾਂ ਨੇ ਬਹੁਤ ਕੁਛ ਦਿੱਤਾ, ਬਹੁਤ
ਸਰਕਾਰ ਵੱਲੋਂ ਤਾਂ ਜੀ ਕੋਈ ਪੈਸਾ ਆਇਆ ਹੀ ਨਹੀਂ, ਜਿੰਨੇ ਕੇਸ ਉਹ ਵੀ ਨਹੀਂ ਆਏ ਉੱਥੇ ਅਜੇ।
ਜਿੰਨੇ ਲੋਕਾਂ ਨੇ ਸਾਡੇ ਨੇ ਕਰਿਆ, ਅਸੀਂ ਦੇਣ ਨਹੀਂ ਦੇ ਸਕਦੇ। ਪੰਜਾਬ ਦੇ ਲੋਕ ਇੰਨੇ ਦਲੇਰ ਆ, ਲੋਕਾਂ ਨੇ ਹੀ ਸਾਰਾ ਕਰਿਆ, ਸਰਕਾਰ ਨੇ ਤਾਂ ਕਰਿਆ ਹੀ ਨਹੀਂ ਹੈਗਾ। ਸਰਕਾਰ ਕਹਿੰਦੀ ਕੁਛ ਆ, ਕਰਦੀ ਕੁਛ ਆ। ਇੱਥੇ ਵੀ ਜਾਏਗੇ, ਫੋਟੋਆਂ ਖਿਚਾ ਕੇ ਆ ਜਾਂਦੇ ਆ। ਜਿਹੜੇ ਕਲਾਕਾਰ ਵੀਰ ਆ, NRI ਵੀਰ ਆ, ਉਹਨਾਂ ਤਾਂ ਹੱਦੇ ਲਾਤੀ ਆ। ਸਾਡੇ ਕਿਸਾਨਾਂ ਦਾ ਪਹਿਲਾਂ ਅੰਦੋਲਨ ਹੋਇਆ ਉੱਥੇ, ਉੱਥੇ ਤਾਂ ਇਹਨਾਂ ਜਿੰਨੇ NRI ਸਾਰੇ ਪਿੰਡਾਂ ਵਾਲੇ ਸਾਰੇ ਰਲ ਕੇ ਉਹ ਕਰਿਆ, ਸਾਲ ਤੇ ਉੱਪਰ ਉਹ ਚੱਲੇ ਗਿਆ। ਉਹ ਆਪਣੇ ਪ੍ਰਧਾਨ ਮੰਤਰੀ ਨੇ ਕਰਿਆ ਕੁਛ ਨਹੀਂ, ਉਹ ਤਾਂ ਉਹ ਵੀ ਗੱਲਾਂ ਵਾਲੀ ਆ, ਸਾਡਾ ਮੁੱਖ ਮੰਤਰੀ ਵੀ ਗੱਲਾਂ ਵਾਲੀ ਆ।
ਇੱਕ ਪਿੰਡਾਂ ਸ਼ਹਿਰਾਂ ਦੀਆਂ ਸੜਕਾਂ ਹੋ ਗਈਆਂ, ਇੱਕ ਲਿੰਕ ਰੋਡ ਹੋ ਗਏ, ਉਹ ਕਹਿੰਦੇ ਵੀ ਸੈਂਟਰ ਤੋਂ ਪੈਸਾ ਆਉਣਾ ਸੀ, ਉਹ ਦੇ ਨਹੀਂ ਰਹੇ, ਅਸੀਂ ਕਿਵੇਂ ਬਣਾਈਏ, bhagwant mann ਕਹਿੰਦਾ।
ਦੇਖੋ, ਮੈਂ ਜਿਹੜਾ ਮੈਨੂੰ ਪਤਾ, ਜਿਹੜਾ ਸਾਡਾ ਰਿਵੋਲਵਿੰਗ ਫੰਡ ਆ ਮੰਡੀ ਦੇ ਵਿੱਚ 4%, ਉਹ ਸੈਂਟਰ ਸਰਕਾਰ ਉਹ ਦੇ ਨਹੀਂ ਰਹੇ ਇਹਨਾਂ ਨੂੰ।
ਜੀ, ਠੀਕ ਹੈ।
ਜਿਹੜੀਆਂ ਰੂਲ ਸੜਕਾਂ ਉਹਦੇ ਹੀ ਬਣਨੀਆਂ, ਉਹ ਪੈਸੇ ਆਉਂਦੇ ਆ। ਜਿਹੜੀ ਸੜਕਾਂ ਉਹ ਪੈਸੇ ਆਉਣਗੇ ਤਾਂ ਹੀ ਬਣਨਗੇ, ਉਹ ਰੋਕੀ ਬੈਠੇ ਆ। ਇਹ ਸੈਂਟਰ ਸਰਕਾਰ ਪੰਜਾਬ ਨਾਲ ਵਿਤਕਰਾ ਕਰ ਰਹੀ ਹੈ ਕਿ ਨਾ, ਇਹ ਵਿਤਕਰਾ ਨਹੀਂ ਕਰਨਾ ਚਾਹੀਦਾ। ਸੈਂਟਰ ਹੁਣ ਸੂਬਿਆਂ ਨੂੰ ਪੈਸੇ ਦੇਈ ਜਾਂਦੇ ਆ। ਆਹ ਪੱਛਮੀ ਬੰਗਾਲ ਕਿੰਨੇ ਦਿੱਤੇ, ਪਟਨੇ ਆਹ ਬਿਹਾਰ 'ਚ ਕਿੰਨੇ ਦਿੱਤੇ, ਯੂਪੀ 'ਚ ਕਿੰਨੇ ਦੇ ਰਹੇ ਆ। ਇਹ ਸਾਰਿਆਂ ਨੂੰ ਇੱਕ ਬਰਾਬਰ ਦੇਣਾ। ਹਰਿਆਣੇ 'ਚ ਦੇਖੋ, ਹਰਿਆਣਾ ਆਪਣੇ ਨਾਲ ਹੀ ਆ, ਸਭ ਤੇ ਪੰਜਾਬ ਅੱਗੇ ਸੀ, ਸਭ ਤੇ ਪਿੱਛੇ ਹੁੰਦਾ ਜਾ ਰਿਹਾ।
ਆਹ ਨਸ਼ੇੜੀ ਜਿੰਨੇ ਹੈ, ਲੁੱਟਾਂ ਖੋਹਾਂ ਕਿੰਨੀਆਂ ਹੁੰਦੀਆਂ ਰੋਜ਼ ਰੋਜ਼, ਕੋਈ ਕਦੇ ਕਬੱਡੀ ਖਿਡਾਰੀ ਮਾਰਤਾ, ਕਦੇ ਕੋਈ ਮਾਰਤਾ। ਇਸ ਬਾਰੇ ਤਾਂ ਸਰਕਾਰ ਸੋਚ ਨਹੀਂ ਰਹੀ ਹੈਗੀ। ਉਹ ਕਹੀ ਜਾਂਦੇ ਹਾਲਤ ਬਹੁਤ ਠੀਕ ਆ, ਹਾਲਤ ਬਹੁਤ ਠੀਕ ਆ। ਦੂਏ ਸੂਬਿਆਂ ਨਾਲੋਂ ਪੰਜਾਬ ਦੇ ਵਿੱਚ ਬਹੁਤ ਹੁਣ ਜ਼ਿਆਦਾ ਹੋਇਆ ਵਾ ਸਰਕਾਰ ਦੇ ਵਿੱਚ।
ਧੰਨਵਾਦ ਜੀ।
Thank you.
ਤਾਂ ਹੋਰ ਵੀ ਬਜ਼ੁਰਗ ਮੌਜੂਦ ਨੇ, ਗੱਲਬਾਤ ਕਰਾਂਗੇ। ਬਾਬਾ ਜੀ, ਕੀ ਨਾਮ ਹੈ?
ਸਵਰਨ ਸਿੰਘ ਹੈ ਜੀ।
ਠੀਕ ਹੈ, ਤੁਸੀਂ ਹੁਣ ਤੱਕ ਸਾਰੀਆਂ ਸਰਕਾਰਾਂ ਦੇਖੀਆਂ, ਕਿਹੜੀ ਵਧੀਆ ਲੱਗੀ ਫਿਰ?
ਹਾਂਜੀ, ਸਾਨੂੰ ਸਰਕਾਰ 'ਚ ਆ, ਸਾਨੂੰ ਸਰਕਾਰ ਪਾਤ ਹੈ ਹੀ ਹੈ, ਸਾਨੂੰ ਤਾਂ ਬਿਜਲੀ ਮਾਫ ਹੋ ਗਈ, ਇਹੀ ਵਧੀਆ ਲੱਗਦੀ ਹੈ ਮੁਝੇ ਵਿੱਚ ਤਾਂ।
ਅੱਛਾ, ਹੋਰ ਕੋਈ ਸਹੂਲਤ ਵੀ ਜਿਹੜੀ ਤੁਹਾਨੂੰ ਲੱਗਿਆ ਵੀ ਇਹਨਾਂ ਉਹਨਾਂ ਨੇ ਦਿੱਤੀ ਨਹੀਂ, ਇਹਨਾਂ ਨੇ ਦੇ ਦਿੱਤੀ?
ਹਾਂ ਜੀ।
ਹੋਰ ਕੋਈ ਸਹੂਲਤ?
ਹੋਰ ਸਹੂਲਤ ਸਾਨੂੰ ਦਿੱਤੀਆਂ ਨੇ ਜੀ, ਮਾੜੀਆਂ ਮੋਟੀਆਂ ਦਿੱਤੀਆਂ ਨੇ, ਜਾਨੂੰ ਰਾਸ਼ਨ ਰੂਸ਼ਨ ਦੇਈ ਜਾਂਦੇ ਨੇ ਜੀ, ਹੋਰ ਸਰਕਾਰ ਦੇ ਨਾਲ। ਹਾਂ, ਬਸ ਇਹਨੂੰ ਬਸ ਜੀ ਇੰਨਾ ਕੁ ਬਸ।
ਤੇ ਜੇ ਪਿਛਲੀਆਂ ਦੀ ਗੱਲ ਕੀਤੀ ਜਾਵੇ, ਉਦੋਂ ਕੀ ਹਾਲਾਤ ਸੀ? ਉਦੋਂ ਮਿਲੇ, ਉਦੋਂ ਨਹੀਂ ਕੁਝ ਮਿਲਿਆ ਸਹੂਲਤ ਕੋਈ?
ਪਿੱਛੇ ਨਾ, ਪਿੱਛੇ ਵੀ ਦਿੰਦਿਆਂ ਰਹੀਆਂ ਨੇ ਸਰਕਾਰ, ਆਪਣੇ ਹਿਸਾਬ ਦੇ ਲਿਹਾਜ਼ ਨਾਲ ਸਭ ਦਿੰਦੀਆਂ ਰਹੀਆਂ ਨੇ ਜੀ।
ਮੁੱਖ ਮੰਤਰੀ ਕਿਹੜਾ ਵਧੀਆ ਲੱਗਿਆ, ਕੈਪਟਨ, ਚੰਨੀ, ਬਾਦਲ ਕੇ bhagwant mann?
ਹਾਂਜੀ।
ਮੁੱਖ ਮੰਤਰੀ ਕਿਹੜਾ ਵਧੀਆ ਲੱਗਿਆ ਹੁਣ ਤੱਕ, ਕਿੰਨੇ ਦੇਖੇ ਹੋਣੇ ਆ ਤੁਸੀਂ?
ਹੁਣ ਤੱਕ ਦੇਖੋ, ਅਸੀਂ ਤਾਂ ਮੁੱਖ ਮੰਤਰੀ ਸਾਨੂੰ ਸਾਰੇ ਹੀ ਚੰਗੇ ਲੱਗਦੇ ਨੇ, ਅਸੀਂ ਕਿਸੇ ਨੂੰ ਮਾੜਾ ਕਹਿ ਨਹੀਂ ਸਕਦੇ। ਹਾਂਜੀ।
ਠੀਕ ਹੈ ਸਰ।
ਹਾਂਜੀ ਹਾਂਜੀ, ਠੀਕ ਨੇ ਜੀ।
ਤਾਂ ਸਾਡੇ ਨਾਲ ਸਨ ਪਿੰਡ ਭੱਟ ਮਾਜਰਾ ਦੇ ਬਜ਼ੁਰਗ, ਜਿਨ੍ਹਾਂ ਨੇ ਆਪਣੀ ਆਪਣੀ ਰਾਏ ਸਾਂਝੀ ਕੀਤੀ ਹੈ ਕਿ ਪੰਜਾਬ ਦੇ ਕੀ ਹਾਲਾਤ ਨੇ ਤੇ ਕਿਹੜੀਆਂ ਸਹੂਲਤਾਂ ਸਰਕਾਰ ਦੇ ਰਹੀ ਹੈ, ਪਿਛਲੀਆਂ ਸਰਕਾਰਾਂ ਨੇ ਕੀ ਦਿੱਤੀਆਂ, ਕੀ ਕਮੀਆਂ ਨੇ ਤੇ ਕੀ ਸਰਕਾਰਾਂ ਨੂੰ ਬਦਲਾਅ ਕਰਨੇ ਚਾਹੀਦੇ ਨੇ। ਨਿੱਜੀ ਕੈਮਰਾਮੈਨ ਨਾਲ gurpreet singh chattha, nidar punjabi media, fatehgarh sahib.